ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel GK Academy Punjab ਤੇ। ਦੋਸਤੋ, ਅੱਜ ਆਪਾਂ ਤੁਹਾਡੇ ਲਈ 28 ਜਨਵਰੀ 2024 ਨੂੰ ਜੋ ਆਪਣਾ ਪੇਪਰ ਹੋਇਆ ਸੀ PSSSB Senior Assistant cum Inspector ਦਾ, ਉਹਦੇ ਤੇ ਆਪਾਂ ਥੋੜ੍ਹੀ ਜਿਹੀ ਡਿਟੇਲ ਦੇ ਵਿੱਚ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਗਰੁੱਪ B ਦੇ ਜਿਹੜੇ ਪੇਪਰ ਹੋਣ ਵਾਲੇ ਆ ਅੱਗੇ ਆਉਣ ਵਾਲੇ, ਕਿਉਂਕਿ ਐਡਵਰਟਾਈਜ਼ਮੈਂਟ ਨੰਬਰ 5 ਤੇ ਇਸ ਦੇ ਨਾਲ ਹੀ ਜੇਕਰ ਤੁਸੀਂ ਧਿਆਨ ਨਾਲ ਦੇਖੋ ਕਿ ਇੱਕ PPSC ਨੇ ਨੋਟੀਫਿਕੇਸ਼ਨ ਆਊਟ ਕੀਤਾ ਸੀਗਾ ਸਾਡਾ ਗਰੁੱਪ B ਦੇ ਹੀ ਪੋਸਟ ਸੀਨੀਅਰ ਅਸਿਸਟੈਂਟ ਦਾ, 200 ਦੇ ਨੀਅਰ ਪੋਸਟ ਸੀ, ਉਹਦੇ ਫਾਰਮ ਵੀ ਭਰਵਾਏ ਜਾ ਚੁੱਕੇ ਸੀ, ਸ਼ਾਇਦ 2022 ਚ ਭਰਵਾਏ ਗਏ ਨੇ, ਹਨਾ। ਉਹ ਪੇਪਰ ਅਜੇ ਤੱਕ ਕੰਡਕਟ ਨਹੀਂ ਕੀਤਾ। ਇਹ ਆਪਾਂ ਬਾਅਦ ਵਿੱਚ ਦੇਖਾਂਗੇ ਕਿ ਹਾਂਜੀ ਇਹ PPSC conduct ਕਰੇਗਾ ਜਾਂ PSSSB। ਪਰ ਹੁਣ ਤੁਸੀਂ ਦੇਖੋ ਕਿ ਜੇਕਰ ਉਹ ਪੇਪਰ PSSSB ਲਏਗਾ, ਹਨਾ, ਤਾਂ ਉਹਦੇ ਲਈ ਵੀ ਤੁਹਾਨੂੰ ਥੋੜ੍ਹੇ ਵਧੀਆ ਲੈਵਲ ਦੀ ਤਿਆਰੀ ਕਰਦੇ ਹੋ। ਇਸ ਤਰ੍ਹਾਂ ਨਹੀਂ ਕਿ ਹਾਂਜੀ ਤੁਸੀਂ ਸਿਰਫ ਗਰੁੱਪ ਸੀ ਦੇ ਮੁਤਾਬਕ ਜਿੱਦਾਂ ਕਿ ਪਹਿਲਾਂ ਤਿਆਰੀ ਕਰਦੇ ਸੀ ਉਹਦੇ ਮੁਤਾਬਕ ਤਿਆਰੀ ਕਰਕੇ ਤੁਸੀਂ ਇਹ ਪੇਪਰ ਕਲੀਅਰ ਨਹੀਂ ਕਰ ਸਕਦੇ, ਠੀਕ ਆ। ਹੁਣ ਦੇਖੋ ਜੀ, ਹੁਣ ਇਹਦੇ ਵਿੱਚ ਮੈਥ ਤੇ ਰੀਜ਼ਨਿੰਗ, ਬਾਕੀ ਦੇ ਜੋ ਅੱਗੇ ਆਉਣ ਵਾਲੀਆਂ ਪੋਸਟਾਂ ਕਹਿ ਰਹੇ ਕਿ ਪਟਵਾਰੀ ਦੀਆਂ ਪੋਸਟਾਂ ਆਉਣੀਆਂ, ਐਕਸਾਈਜ਼ ਇੰਸਪੈਕਟਰ ਦੀਆਂ ਆਉਣੀਆਂ ਨੇ, ਜਾਂ ਬਾਕੀ ਹੋਰ ਵੀ ਕਾਫੀ ਡਿਪਾਰਟਮੈਂਟਾਂ ਦੇ ਵਿੱਚ ਕਹਿ ਰਹੇ ਆ ਕਿ ਪੋਸਟਾਂ ਖਾਲੀ ਪਈਆਂ ਨੇ, ਤਾਂ ਅਗਲੇ ਜਿਹੜੇ ਜਿੱਦਾਂ ਕਿ ਪੰਜਾਬ ਪੁਲਿਸ ਦੀਆਂ ਵੀ ਪੋਸਟਾਂ ਆਉਣੀਆਂ ਨੇ, ਤੁਸੀਂ ਉਹਦੇ ਮੁਤਾਬਕ ਆਪਦੇ ਆਪ ਨੂੰ ਅਪ ਟੂ ਡੇਟ ਰੱਖਣਾ, ਨੋਟੀਫਿਕੇਸ਼ਨ ਦਾ ਵੇਟ ਨਹੀਂ ਕਰਨਾ। ਪਹਿਲਾਂ ਤੋਂ ਆਪਦੀ ਤਿਆਰੀ ਉਸ ਅਕੋਰਡਿੰਗ ਰੱਖੋ ਕਿ ਤੁਹਾਨੂੰ 3, 4, 5 ਮਹੀਨੇ, 6 ਮਹੀਨੇ ਚਾਹੀਦੇ ਨੇ ਉਸ ਲੈਵਲ ਤੱਕ ਜਾਣ ਲਈ ਕਿ ਕੰਪੀਟੀਸ਼ਨ ਦੇ ਤੁਸੀਂ ਨਾਲ ਰਲ ਸਕੋ। ਗੱਲ ਸਾਰੀ ਉਹੀ ਆ ਜਾਂਦੀ ਹੈ ਕਿ ਜੇਕਰ ਤੁਹਾਡੇ ਕੋਲ ਸਮਾਂ ਹੈ ਤਾਂ ਤੁਸੀਂ ਉਹਨੂੰ ਸਹੀ ਡਾਇਰੈਕਸ਼ਨ ਦੇ ਵਿੱਚ ਤਿਆਰੀ ਕਰਨ ਦੀ ਆਪਾਂ ਨੂੰ ਜ਼ਰੂਰਤ ਹੈ। ਹੁਣ ਦੇਖੋ ਜੀ, ਪਹਿਲਾਂ ਆਪਾਂ ਨੂੰ ਪਤਾ ਨਹੀਂ ਸੀ ਕਿ PSSSB paper ਲਏਗਾ ਕਿਹੋ ਜਿਹਾ ਲਏਗਾ, ਪਰ ਹੁਣ ਤੁਹਾਨੂੰ ਇਹ ਪੇਪਰ ਦੇਖ ਕੇ ਅੰਦਾਜ਼ਾ ਕਾਫੀ ਹੱਦ ਤੱਕ ਹੋ ਜਾਏਗਾ ਕਿ ਅਗਲੇ ਆਉਣ ਵਾਲੇ ਪੇਪਰਾਂ ਲਈ ਤੁਸੀਂ ਕੀ ਪੜ੍ਹਨਾ, ਜੇਕਰ ਤੁਸੀਂ ਸਿਰਫ ਗਰੁੱਪ B ਨੂੰ ਟਾਰਗੇਟ ਕਰ ਰਹੇ ਹੋ, ਹਨਾ। ਜੇਕਰ ਤੁਸੀਂ ਗਰੁੱਪ C ਨੂੰ ਵੀ ਕਰ ਰਹੇ ਹੋ ਤਾਂ ਨਾਲ ਦੀ ਨਾਲ ਤੁਸੀਂ ਗਰੁੱਪ B ਦੇ ਵੀ ਪੇਪਰ ਦਓਗੇ, ਹਨਾ। ਸੋ ਜ਼ਿਆਦਾ ਸਿਲੇਬਸ ਦਾ ਫਰਕ ਨਹੀਂ, ਬਸ ਥੋੜ੍ਹਾ ਲੈਵਲ ਦਾ ਫਰਕ ਆ। ਸੋ ਤੁਸੀਂ ਉਹਨੂੰ ਲੈਵਲ ਨੂੰ ਜੇਕਰ ਤੁਸੀਂ ਵਧਾ ਕੇ ਥੋੜ੍ਹਾ, ਹਨਾ, ਤਿਆਰੀ ਕਰੋਗੇ ਤਾਂ ਗਰੁੱਪ C ਦਾ ਪੇਪਰ ਤੁਹਾਡਾ ਆਰਾਮ ਨਾਲ ਕਲੀਅਰ ਹੋ ਜਾਏਗਾ। ਸੋ ਤੁਸੀਂ ਇਸ ਟਾਈਮ ਆਪਦਾ ਫੋਕਸ ਥੋੜ੍ਹਾ ਬਹੁਤ ਇਹਦੇ ਉੱਤੇ ਰੱਖਣਾ ਗਰੁੱਪ B ਦੇ ਅਕੋਰਡਿੰਗ ਹੀ, ਠੀਕ ਹੈ ਜੀ। ਦੇਖਦੇ ਹਾਂ ਹੁਣ ਆਪਾਂ। ਹਾਂਜੀ, ਇਹ ਤਾਂ ਮੈਥ ਰੀਜ਼ਨਿੰਗ ਆ, ਇਹਦੇ ਬਾਰੇ ਆਪਾਂ ਗੱਲ ਨਹੀਂ ਕਰਾਂਗੇ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਵਧੀਆ ਲੈਵਲ ਦੀ ਤੁਹਾਨੂੰ ਮੈਥ ਰੀਜ਼ਨਿੰਗ ਤਿਆਰ ਕਰਨੀ ਪਏਗੀ ਤੇ ਵਧੀਆ ਲੈਵਲ ਦੀ ਆਈ। ਵਧੀਆ ਲੈਵਲ ਦਾ ਮਤਲਬ ਇਹੀ ਆ ਕਿ ਇਸ ਤਰ੍ਹਾਂ ਨਹੀਂ ਕਿ ਬਹੁਤ ਜ਼ਿਆਦਾ ਔਖੀ ਸੀ, ਪਰ ਟਾਈਮ ਕੰਜ਼ਿਊਮ ਹੋ ਰਿਹਾ ਸੀ, ਕਿਉਂਕਿ ਟਾਈਮ ਦੀ ਹੀ ਵੈਲਿਊ ਐਟ the and ਤੁਹਾਡੀ ਆਉਣੀ ਹੈ ਕਿ ਜਿਹੜੇ ਦੋਸਤਾਂ ਦਾ, ਜਿਹੜੇ ਬੱਚਿਆਂ ਦਾ ਮੈਥ ਰੀਜ਼ਨਿੰਗ ਵਧੀਆ ਅਟੈਂਪਟ ਹੋਇਆ ਤਾਂ ਉਹਦੇ ਇਹਦੇ ਵਿੱਚੋਂ ਵਧੀਆ ਮਾਰਕਸ ਆ ਗਏ ਹੋਣਗੇ, ਹੈ ਨਾ, ਸੀਨੀਅਰ ਅਸਿਸਟੈਂਟ ਦਾ। ਹੁਣ ਆਪਾਂ ਚੱਲਦੇ ਹਾਂ ਜੀ ਅੱਗੇ ਆਪਣੇ ਜਿਹੜੇ ਸਬਜੈਕਟ, ਜਿਹੜੇ ਮੇਨ ਸਬਜੈਕਟ ਦੇ ਵਿੱਚ ਤੁਹਾਨੂੰ ਦਿੱਕਤਾਂ ਆ ਰਹੀਆਂ ਸੀ, ਹਨਾ। ਹੁਣ ਦੇਖੋ ਜੀ, ਆਹ ਕੁਐਸਚਨ ਉਹਨਾਂ ਨੇ ਸਿੱਧਾ ਡਾਇਰੈਕਟ, ਅਜੇ ਜੇਈ ਦਾ ਪੇਪਰ ਹੋਇਆ ਸੀ, ਮੈਂ ਤੁਹਾਡੇ ਨਾਲ ਸਾਂਝਾ, ਇਹ ਵਾਲਾ ਸਿੱਧਾ ਡਾਇਰੈਕਟ ਕੁਐਸਚਨ ਉਹਦੇ ਵਿੱਚ ਆ, ਦੁਬਾਰਾ ਫਿਰ ਇਹਨਾਂ ਨੇ ਚੱਕ ਕੇ ਉਹੀ ਕੁਐਸਚਨ ਪਾਤਾ। ਸੋ ਥੋੜ੍ਹਾ ਬਹੁਤ ਸਾਨੂੰ ਪੁਰਾਣੇ ਪੇਪਰ ਜਿਹੜੇ ਹੁੰਦੇ ਨੇ, ਹਨਾ, ਉਹਦੇ 'ਤੇ ਵੀ ਧਿਆਨ ਦੇਣਾ ਪੈਂਦਾ। ਹੁਣ ਆਹ ਸ਼ੂਟਿੰਗ ਵਾਲਾ, ਹਨਾ, ਸੋ ਇਹ ਕਿਹਦੇ ਨਾਲ ਜੁੜੇ ਹੋਏ ਨੇ, ਇਹ ਆਪਾਂ ਨੂੰ ਇਹ ਵੀ ਕਰੰਟ ਦੇ ਨਾਲ ਰਿਲੇਟਡ ਹੀ ਆਪਾਂ ਕਹਿ ਸਕਦੇ ਹਾਂ, ਕਰੰਟ ਅਫੇਅਰਸ ਨਾਲ ਰਿਲੇਟਡ, ਹਨਾ। ਇਹ ਵੀ ਕੁਐਸਚਨ ਆਪਣਾ ਹੋ ਗਿਆ।
ਹੁਣ ਆ ਜੀ ਪਰਸਨਲ ਡਾਟਾ ਪ੍ਰੋਟੈਕਸ਼ਨ ਬਿੱਲ 2019 ਦੀਆਂ, ਹਨਾ, ਜਿਹੜਾ ਬਿੱਲ ਪਾਸ ਹੋਇਆ ਸੀ ਆਪਣਾ ਡਾਟਾ ਪ੍ਰੋਟੈਕਸ਼ਨ ਐਕਟ ਜਿਹੜਾ 2023 ਦੇ ਵਿੱਚ ਬਣਿਆ ਸੀ, ਉਹਦੇ ਵਿੱਚ ਉਹਨਾਂ ਨੇ ਕਮੇਟੀ ਬਾਰੇ ਪੁੱਛ ਚੁੱਕਿਆ। ਇਹ ਵਧੀਆ ਲੈਵਲ ਦਾ ਕੁਐਸਚਨ ਸੀ। ਇਹਨੂੰ ਆਪਾਂ ਕਰੰਟ ਅਫੇਅਰ ਦਾ ਬੇਸਿਕ ਕੁਐਸਚਨ ਨਹੀਂ ਕਹਿ ਸਕਦੇ ਜੀ, ਇਹਨੂੰ ਆਪਾਂ ਬੇਸਿਕ ਕੁਐਸਚਨ ਨਹੀਂ ਹੈ, ਇਹਨੂੰ ਆਪਾਂ ਇਹੀ ਕਰਾਂਗੇ ਕਿ ਹਾਂਜੀ ਸਾਨੂੰ ਥੋੜ੍ਹਾ ਜਿਹਾ ਹੋਰ ਐਫਰਟ ਕਰਨ ਦੀ ਜ਼ਰੂਰਤ ਸੀਗੀ, ਹੈ ਨਾ। ਉੱਪਰ ਵਾਲੇ ਦੋ ਕੁਐਸਚਨ ਬੇਸਿਕ ਕੁਐਸਚਨ ਆਪਾਂ ਕਹਿ ਸਕਦੇ ਸੀ, ਪਰ ਆਹ ਕੁਐਸਚਨ ਆਪਾਂ ਕਹਿ ਸਕਦੇ ਕਿ ਸਾਨੂੰ ਕਰੰਟ ਅਫੇਅਰ ਦੇ ਵਿੱਚ ਥੋੜ੍ਹਾ ਜਿਹਾ ਹੋਰ ਐਫਰਟ ਕਰਨਾ ਪਵੇਗਾ, ਹੈ ਨਾ। ਸੋ ਨੈਕਸਟ ਚੱਲਦੇ ਹਾਂ ਜੀ ਆਪਣਾ। ਹੁਣ ਆਹ ਵਾਲਾ ਤਾਂ ਜੀ ਆਪਣਾ ਪੋਲਿਟੀ ਦੇ ਵਿੱਚ, ਹੈ ਨਾ, ਇੰਪੋਰਟੈਂਟ ਕੇਸ ਹੋ ਗਏ। ਇਹਦੇ ਉੱਤੇ ਮੈਂ ਕੋਸ਼ਿਸ਼ ਕਰਾਂਗਾ ਕਿ ਇੱਕ ਤੁਹਾਨੂੰ ਵੀਡੀਓ ਬਣਾਵਾਂ, ਕਿਉਂਕਿ ਹਰੇਕ ਪੇਪਰ ਦੇ ਵਿੱਚ ਇਹਨਾਂ ਦੇ ਉੱਤੇ ਕੇਸਾਂ ਦੇ ਨਾਲ ਰਿਲੇਟਡ ਜਿਹੜੇ ਇੰਪੋਰਟੈਂਟ ਕੇਸ ਹੋਏ ਨੇ ਉਹਦੇ ਵਿੱਚੋਂ ਇੱਕ ਅੱਧਾ ਕੁਐਸਚਨ ਆ ਰਿਹਾ ਵਾ। ਹੁਣ ਆਹ ਵਾਲਾ ਕੁਐਸਚਨ ਮੈਂ ਤੁਹਾਨੂੰ ਕਰਵਾਇਆ ਵੀ ਹੋਇਆ ਸੀ, ਬਹੁਤ ਇੰਪੋਰਟੈਂਟ ਕੁਐਸਚਨ ਆ, ਹਨਾ। ਸੋ ਤੀਜੀ ਵਾਰ ਜਿਹੜੇ ਰਾਸ਼ਟਰਪਤੀ ਚੋਣ 'ਚੋਂ ਜਿਹੜਾ ਆਪਣੇ ਇਜਿਪਟ ਦੇ ਪ੍ਰੈਜ਼ੀਡੈਂਟ ਬਣੇ ਨੇ, ਹੁਣੇ ਰੀਸੈਂਟਲੀ ਹੀ ਤੁਹਾਨੂੰ ਕਰਾਇਆ ਸੀ, ਸਿੱਧਾ ਪੇਪਰ 'ਚ ਆ ਗਿਆ। ਹੁਣ ਆਹ ਦੇਖੋ ਜੀ, ਆਹ ਸੈਮੀ ਡਵਾਰਫ ਜਿਹੜੀ ਉਹਨਾਂ ਨੇ ਪੁੱਛ ਲਿਆ ਹੋਇਆ, ਹਨਾ, ਕਿ ਕਿਹੜੇ ਪ੍ਰਕਾਰ ਦੀ ਕ੍ਰੌਪ ਆ, ਹਨਾ, ਦੇ ਲਈ RH 13 ਜਿਹੜਾ ਸੀਨ ਨਿਊਜ਼ ਦੇ ਵਿੱਚ ਆਈ ਸੀ। ਇਹ ਵੀ ਵਧੀਆ ਲੈਵਲ ਦਾ ਕੁਐਸਚਨ ਸੀਗਾ, ਹਨਾ। ਸੋ ਇਹ ਵੈਸੇ ਵਨ ਲਾਈਨਰ ਦੇ ਵਿੱਚ ਸੀ, ਇਹ ਇਹਦੇ ਵਿੱਚ ਕਵਰ ਹੋ ਜਾਂਦੇ ਨੇ। ਜੇਕਰ ਤੁਸੀਂ ਮੰਥਲੀ 100 120 ਕੁਐਸਚਨ ਕਰੋਗੇ ਤਾਂ ਇਹੋ ਜਿਹੇ ਕੁਐਸਚਨ ਉਹਦੇ ਵਿੱਚ ਕਵਰ ਹੋ ਜਾਂਦੇ ਨੇ, ਹਨਾ। ਹੁਣ ਆਹ ਦੇਖੋ ਜੀ, ਦਸੰਬਰ 2020 ਦਾ ਕੁਐਸਚਨ ਉਹਨਾਂ ਨੇ ਪੁੱਛਿਆ, ਹਨਾ। ਦਸੰਬਰ 2020 ਦੇ ਵਿੱਚ ਉਹਨਾਂ ਨੇ ਉਹ ਵਾਲਾ ਕੁਐਸਚਨ, ਸੋ ਇਹ ਪੁਰਾਣਾ ਕਰੰਟ ਅਫੇਅਰ ਕਹਿ ਸਕਦੇ ਹਾਂ। ਇਹੋ ਜਿਹੇ ਕੁਐਸਚਨ ਕਈ ਵਾਰ ਹੋ ਵੀ ਜਾਂਦੇ ਨੇ ਜੇਕਰ ਪੜ੍ਹੇ ਹੋਣ, ਹਨਾ। ਜੇਕਰ ਆਹੀ ਤੁਹਾਨੂੰ ਪੁਰਾਣਾ ਕੁਐਸਚਨ ਗਿਆ, ਹਨਾ, ਫਿਰ ਉਹਦੇ ਵਿੱਚ ਤੁਸੀਂ ਕੁਛ ਨਹੀਂ ਕਰ ਸਕਦੇ। ਸੋ ਇਹੋ ਜਿਹੇ ਕੁਐਸਚਨ ਤੁਸੀਂ ਇਗਨੋਰ ਕਰ ਸਕਦੇ ਹੋ ਜੇਕਰ ਪੁਰਾਣਾ ਕੁਐਸਚਨ ਆ ਗਿਆ। ਪਰ ਜਿਹੜਾ 2023 ਦੇ ਵਿੱਚ ਹੁਣ ਜਿੱਦਾਂ ਆਹ COP 28 ਸੀ, ਹਨਾ, ਬਹੁਤ ਜ਼ਿਆਦਾ ਕੁਐਸਚਨ ਮੈਂ ਤੁਹਾਨੂੰ ਆਪਣੀ ਕਰੰਟ ਅਫੇਅਰ ਦੇ ਘੱਟੋ ਘੱਟ 5-6 ਕੁਐਸਚਨ ਕਰਵਾਏ ਹੋਏ ਨੇ, ਹਨਾ। ਉਹਦੇ ਵਿੱਚ ਉਹਨਾਂ ਨੇ COP ਦੀ ਫੁੱਲ ਫਾਰਮ ਪੁੱਛ ਲਈ ਹੋਈ ਆ, ਹਨਾ, ਜਿਹੜਾ ਕਿ ਕਾਨਫਰੰਸ ਆਫ the party. ਇਹ ਤੁਹਾਨੂੰ ਤੁਸੀਂ ਕਰੰਟ ਅਫੇਅਰ ਦੀ PDF ਖੋਲ੍ਹ ਕੇ ਦੇਖੋ, ਉਹਦੇ ਵਿੱਚ ਤੁਹਾਨੂੰ ਇਹ ਵਾਲਾ ਕੁਐਸਚਨ ਦਿਖੇਗਾ, ਹਨਾ। ਸੋ ਇਹ ਕਈ ਵਾਰ ਨਾ ਡਾਇਰੈਕਟ ਕੁਐਸਚਨ ਨਹੀਂ ਆਉਂਦੇ ਹੁੰਦੇ, ਪਰ ਜਿਹੜਾ ਮੈਂ ਐਕਸਪਲੇਨੇਸ਼ਨ ਐਡ ਕੀਤੀ ਹੁੰਦੀ ਆ ਜਾਂ ਉਹਨੂੰ ਚੰਗੀ ਤਰ੍ਹਾਂ ਜ਼ਰੂਰ ਪੜ੍ਹਿਆ ਕਰੋ, ਕਿਉਂਕਿ ਕੁਐਸਚਨ ਕਿਸੇ ਵੀ ਤਰ੍ਹਾਂ ਨਾਲ ਘੁਮਾ ਕੇ ਪੁੱਛਿਆ ਜਾ ਸਕਦਾ। ਜ਼ਰੂਰੀ ਨਹੀਂ ਹੋਏਗਾ ਕਿ ਉਹ ਇਹੀ ਪੁੱਛਣਗੇ ਕਿ ਇਹਦੀ ਮੀਟਿੰਗ ਜਾਂ ਕਾਨਫਰੰਸ ਕਿੱਥੇ ਹੋਈ, ਉਹਦੀ ਫੁੱਲ ਫਾਰਮ ਵੀ ਪੁੱਛਣਗੇ। ਫੁੱਲ ਫਾਰਮ ਐਡ ਕਰਨ ਦਾ ਮਕਸਦ ਹੀ ਇਹ ਹੁੰਦਾ ਵਾ ਕਿ ਆਪਾਂ ਇਹ ਕੀਤਾ। ਹੁਣ ਆਹ ਵਾਲਾ ਕੁਐਸਚਨ ਵੀ 3-4 ਵਾਰੀ ਤੁਹਾਨੂੰ ਕਰਵਾਇਆ ਹੋਇਆ ਵਾ, ਸੋ ਇਹ ਵੀ ਸਾਰਿਆਂ ਨੂੰ ਆਉਂਦਾ ਹੋਏਗਾ, ਹਨਾ। ਸੋ ਆਹ ਥੋੜ੍ਹਾ ਜਿਹਾ ਕਨਫਿਊਜ਼ ਕੀਤਾ ਗਿਆ ਸੀ ਡੀ ਆਪਸ਼ਨ ਦੇ ਕੇ, ਹਨਾ, ਤਾਂ ਕਿ ਬੱਚੇ ਕਨਫਿਊਜ਼ ਹੋਣ ਇਹਦੇ ਵਿੱਚ। ਪਰ ਤੁਸੀਂ ਜੇਕਰ ਇਹਨੂੰ 2-3 ਵਾਰੀ ਕੀਤਾ ਹੋਇਆ ਤਾਂ ਤੁਸੀਂ ਕਨਫਿਊਜ਼ ਨਹੀਂ ਹੋਵੋਗੇ, ਹਨਾ। ਸੋ ਆਹ ਆ ਗਿਆ ਆਪਣਾ ਸਾਡਾ, ਠੀਕ ਹੈ ਜੀ, ਸਾਇੰਸ ਐਨਵਾਇਰਮੈਂਟ ਦੇ ਵਿੱਚੋਂ ਕੁਐਸਚਨ ਹੋ ਗਿਆ। ਐਨਵਾਇਰਮੈਂਟ ਆਪਾਂ ਤੁਹਾਨੂੰ ਕਰਵਾਈ ਨਹੀਂ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਮੇਰੇ ਕੋਲ ਇਸ ਟਾਈਮ ਇੰਨਾ ਸਮਾਂ ਨਹੀਂ ਗਾ ਕਿ ਮੈਂ ਸਾਰੇ ਸਬਜੈਕਟ ਤੁਹਾਨੂੰ ਕਰਾ ਸਕਾਂ। ਮੈਂ ਖੁਦ ਇਸ ਟਾਈਮ ਦੇ ਉੱਤੇ ਗੌਰਮੈਂਟ ਜੋਬ ਕਰ ਰਿਹਾ, ਤਾਂ ਮੇਰੇ ਕੋਲ ਬਹੁਤ ਲਿਮਟਿਡ ਟਾਈਮ ਹੁੰਦਾ ਵਾ ਕਿ ਮੈਂ ਟਾਈਮ ਕੱਢ ਸਕਾਂ, ਕਿਉਂਕਿ ਮੇਰੇ ਕੋਲ ਖੁਦ ਕੋਲੇ ਅਗਲੇ ਪੇਪਰਾਂ ਦੀ ਤਿਆਰੀ ਕਰਨ ਲਈ ਸਮਾਂ ਨਹੀਂ ਬਚ ਰਿਹਾ। ਪਰ ਮੈਂ ਤੁਹਾਡੇ ਲਈ ਫੇਰ ਵੀ ਕਰੰਟ ਅਫੇਅਰਸ ਆ ਜਿਹੜੇ, ਹੈ ਨਾ, ਉਹ ਆਪਦੇ ਛੁੱਟੀ ਛਾਟੀ ਵਾਲੇ ਦਿਨ ਜੇ ਮੇਰੇ ਕੋਲ ਟਾਈਮ ਬਚਦਾ ਵਾ ਤਾਂ ਮੈਂ ਤੁਹਾਡੇ ਲਈ 70-80 ਕਰੰਟ ਅਫੇਅਰ ਮਹੀਨੇ ਦੇ ਜਿਹੜੇ, ਤਾਂ ਕਿ ਤੁਸੀਂ ਕੁਇੱਕ ਰਿਵੀਜ਼ਨ ਕਰ ਸਕੋ, ਕਿਉਂਕਿ 22 ਦੇ ਵਿੱਚ ਦੇਖ ਲਓ, 2023 'ਚ ਦੇਖ ਲਓ, ਆਪਣੇ ਚੈਨਲ ਤੋਂ ਡਾਇਰੈਕਟ 80% MCQ ਆ ਰਹੇ ਨੇ ਕਰੰਟ ਅਫੇਅਰ ਦੇ। ਇਹਦੇ ਵਿੱਚ ਘੱਟ ਆਏ ਨੇ, ਪਰ ਇਹਦੇ ਵਿੱਚ ਵੀ ਮੈਂ ਇਹ ਨਹੀਂ ਕਹਿੰਦਾ ਕਿ ਨਹੀਂ ਆਏਗੇ, ਘੱਟ ਆਏ ਨੇ। ਘੱਟ ਆਉਣ ਦਾ ਮਤਲਬ ਇਹੀ ਆ ਕਿ ਪਹਿਲਾ ਪੇਪਰ ਦੇ ਵਿੱਚ ਕੁਐਸਚਨ ਆਉਂਦੇ ਸੀ 4, 5 ਜਾਂ 6, ਹੈ ਨਾ, ਕਰੰਟ ਅਫੇਅਰ ਦੇ। ਇਸ ਵਾਰ ਉਹਨਾਂ ਨੇ 12, 13 ਪਾਤੇ। ਮਤਲਬ ਕਿ ਜੇ 12, 13 ਕਰਵਾਏ ਤਾਂ ਸਾਨੂੰ 70 ਕੁਐਸਚਨਾਂ ਨਾਲ ਕੰਮ ਨਹੀਂ ਬਣੇਗਾ, ਸਾਨੂੰ ਘੱਟੋ ਘੱਟ 120, 110, 100 ਕੁਐਸਚਨ ਮੰਥਲੀ ਕਰਨਾ ਪਏਗਾ ਅਤੇ ਪੂਰੇ ਸਾਲ ਦੇ ਕਰੰਟ ਅਫੇਅਰ ਸਾਨੂੰ ਚੰਗੀ ਤਰ੍ਹਾਂ ਪੂਰੀ ਡਿਟੇਲ ਦੇ ਵਿੱਚ ਕਰਨੇ ਪੈਣਗੇ, ਹੈ ਨਾ। ਸੋ ਇਹੀ ਚੀਜ਼ ਆ। ਸੋ ਅੱਗੇ ਤੋਂ ਆਪਾਂ ਕਰਾਂਗੇ, ਹੈ ਨਾ, ਕੋਸ਼ਿਸ਼। ਸੋ ਆਹ ਸਤੰਬਰ 2023 ਦਾ ਕਰੰਟ ਅਫੇਅਰ ਵਧੀਆ ਲੈਵਲ ਦਾ ਕੁਐਸਚਨ ਆ, ਹੈ ਨਾ। ਇਹਨੂੰ ਵੀ ਆਪਾਂ ਨਹੀਂ, ਹੈ ਨਾ, ਨਕਾਰ ਸਕਦੇ ਕਿ ਕੁਛ ਵੀ ਪੁੱਛ ਸਕਦੇ ਸੀ ਉਹ ਇਹਦੇ ਵਿੱਚ, ਹੈ ਨਾ। ਸੋ WHO ਦਾ ਹੈੱਡਕੁਆਟਰ ਆਪਾਂ ਤੁਹਾਨੂੰ ਕਿੰਨੀ ਵਾਰ ਕਰਵਾਇਆ ਹੋਇਆ ਵਾ, ਹੈ ਨਾ। ਇਹ ਵੀ ਠੀਕ ਆ ਕੁਐਸਚਨ, ਸੌਖਾ ਕੁਐਸਚਨ ਕਹਿ ਸਕਦੇ ਹਾਂ ਇਹਨੂੰ, ਹੈ ਨਾ ਆਪਾਂ। ਸੋ ਆਹ ਆਰਟੀਫਿਸ਼ੀਅਲ ਇੰਟੈਲੀਜੈਂਸ ਇਹ ਓਲਾ ਵਾਲਾ, ਹੈ ਨਾ, ਇਹ ਵੀ ਆਪਣਾ ਬਹੁਤ ਵਧੀਆ ਲੈਵਲ ਦਾ ਕੁਐਸਚਨ ਹੋਣਾ। AI ਦੇ ਨਾਲ ਰਿਲੇਟਡ ਤਾਂ ਕੁਐਸਚਨ ਆ ਰਹੇ ਨੇ, ਠੀਕ ਆ। ਸੋ ਜ਼ਰੂਰੀ ਆ ਕਿ ਆਪਾਂ ਚੰਗੀ ਤਰ੍ਹਾਂ ਕਰੰਟ ਅਫੇਅਰ ਕਰਦੇ ਹਾਂ, ਕਿਉਂਕਿ ਅਗਲੇ ਪੇਪਰਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਕਰੰਟ ਅਫੇਅਰ ਇਸ ਅਕੋਰਡਿੰਗ ਆਉਣਗੇ, ਠੀਕ ਆ। ਸੋ ਆਹ ਡਿਜੀ ਯਾਤਰਾ ਦੇ ਨਾਲ ਰਿਲੇਟਡ ਉਹਨਾਂ ਨੇ ਪੁੱਛਿਆ ਨਾ, ਫੇਸ਼ੀਅਲ ਰਿਕੋਗਨਾਈਜ਼ ਟੈਕਨੋਲੋਜੀ, ਇਹ ਵੀ ਵਧੀਆ ਸੋਹਣਾ ਕੁਐਸਚਨ ਸੀ। ਸੋ ਇਹ ਇਹੋ ਜਿਹੇ ਕੁਐਸਚਨ ਮੈਂ ਇਹਦੇ ਲਈ ਤੁਹਾਨੂੰ ਇਹ ਨਹੀਂ ਕਹਿੰਦਾ ਕਿ ਤੁਸੀਂ ਮਤਲਬ ਕਿ ਮੰਥਲੀ ਦਾ ਤੁਸੀਂ 300 ਜਾਂ 400 ਕੁਐਸਚਨ ਪੜ੍ਹੋ। 300 ਜਾਂ 400 ਕੁਐਸਚਨ ਕਰੋਗੇ ਵੀ ਤਾਂ ਵੀ ਮੈਂ ਤੁਹਾਨੂੰ ਕਹਿੰਦਾ ਕਿ ਜੇਕਰ 12 ਕੁਐਸਚਨ ਕਰੰਟ ਅਫੇਅਰ ਆ ਰਹੇ ਆ ਤਾਂ ਵੀ ਤੁਸੀਂ 12 ਚੋਂ 12 ਨਹੀਂ ਲੈ ਸਕਦੇ, ਕਿਉਂਕਿ ਓਨੇ ਤੁਸੀਂ ਯਾਦ ਨਹੀਂ ਰੱਖ ਸਕਦੇ, ਹੈ ਨਾ। 1800 ਕੁਐਸਚਨ ਜੇ ਤੁਸੀਂ ਲਾਸਟ 6 ਮਹੀਨਿਆਂ ਦਾ ਕਰੋਗੇ, ਕੀ ਤੁਸੀਂ 1800 ਕੁਐਸਚਨ ਯਾਦ ਰੱਖ ਸਕਦੇ ਹੋ? ਨਹੀਂ ਰੱਖ ਸਕਦੇ, ਠੀਕ ਆ। ਸੋ ਜ਼ਰੂਰੀ ਆ ਕਿ ਜੇਕਰ ਤੁਸੀਂ ਪਹਿਲਾਂ 70 ਕਰਦੇ ਸੀ, ਆਪਾਂ ਆਪਣੇ ਚੈਨਲ ਦੇ ਉੱਤੇ 70 ਕਰਵਾਉਂਦੇ ਸੀ, ਤਾਂ ਆਪਾਂ ਕੋਸ਼ਿਸ਼ ਕਰਾਂਗੇ ਕਿ ਹੁਣ ਆਪਣੇ ਚੈਨਲ ਦੇ ਉੱਤੇ 120 ਕੁਐਸਚਨ ਘੱਟੋ ਘੱਟ ਹੋਣ, ਤਾਂ ਕਿ ਜੇਕਰ ਇਸ ਪੇਪਰ ਦੇ ਵਿੱਚ ਕੁਝ ਇੰਪੋਰਟੈਂਟ MCQ miss ਹੋਏ ਨੇ, ਆਪਣੇ ਚੈਨਲ ਤੋਂ ਨਹੀਂ ਕਵਰ ਹੋਏ, ਤਾਂ ਇਹਦਾ ਮਤਲਬ ਜੇ ਆਪਾਂ 70 ਕੀਤੇ ਆ, ਇਹੀ ਜੇ ਆਪਾਂ 120 ਕੀਤੇ ਹੁੰਦੇ ਤਾਂ ਉਹ ਕਵਰ ਹੋ ਜਾਣੇ ਸੀ ਜਿਹੜੇ ਮਿਸ ਹੋਏ ਨੇ, ਹੈ ਨਾ। ਸੋ 100% ਤਾਂ ਮੈਂ ਤੁਹਾਨੂੰ ਹਮੇਸ਼ਾ ਕਹਿੰਦਾ ਕਿ ਨਹੀਂ ਆਉਂਦਾ ਹੁੰਦਾਗਾ। ਕਿਸੇ ਵੀ ਚੈਨਲ, ਕੋਈ ਵੀ ਚੈਨਲ ਕਵੇ ਕਿ ਹਾਂ ਮੇਰੇ ਤੋਂ, ਹਾਂ ਜੇ ਮੈਂ ਸਾਰਾ ਹੀ ਕਰਵਾ ਦਾਂ ਮਹੀਨੇ ਦਾ 300 ਤੁਹਾਨੂੰ ਕਰਾ ਦਾਂ ਤਾਂ ਉਹ ਕਵਰ ਹੋ ਹੀ ਜਾਣੇ ਆ ਫਿਰ, ਹੈ ਨਾ। ਪਰ ਗੱਲ ਤਾਂ ਉਹ ਆ ਨਾ ਕਿ ਉਹਨਾਂ 300 ਦੇ ਵਿੱਚੋਂ ਜੇਕਰ ਮੈਂ ਤੁਹਾਡੇ ਲਈ 100 ਕੁਐਸਚਨ ਕੱਢ ਰਿਹਾ ਤਾਂ ਉਹਦੇ ਵਿੱਚੋਂ ਜੇਕਰ 80% ਕਵਰ ਹੋ ਰਿਹਾ ਤਾਂ ਮੈਂ ਕਹੂੰਗਾ ਕਿ ਹਾਂਜੀ ਵਧੀਆ ਲੈਵਲ ਦੇ ਕੁਐਸਚਨ ਆਪਾਂ ਕੱਢੇ ਸੀ ਤੇ ਉਹਦੇ ਵਿੱਚੋਂ 80% ਆ ਗਏ ਹੋਏ ਆ, ਠੀਕ ਆ। ਸੋ ਇਹ ਚੀਜ਼ ਦੇ ਉੱਤੇ ਆਪਾਂ ਧਿਆਨ ਰੱਖਣਾ ਵਾ, ਠੀਕ ਆ। ਨੈਕਸਟ ਆਪਾਂ ਚੱਲਦੇ ਹਾਂ ਜੀ ਅਗਲੇ ਕੁਐਸਚਨ ਦੇ ਉੱਤੇ। ਸੋ ਇਹ ਸਾਰੇ ਤੁਸੀਂ ਚੰਗੀ ਤਰ੍ਹਾਂ ਹੁਣ ਆਹ ਦੇਖੋ ਜੀ, ਇਹ ਇਕਨੋਮਿਕਸ ਦਾ ਕੁਐਸਚਨ ਆ, ਹਨਾ, ਪਰ ਆਪਾਂ ਇਕਨੋਮਿਕਸ ਤੁਹਾਨੂੰ ਨਹੀਂ ਕਰਵਾਈ। ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਮੇਰੇ ਕੋਲ ਸਮਾਂ ਨਹੀਂ ਗਾ ਉਹ ਕਰਾਉਣ ਦਾ, ਹਨਾ, ਤੁਹਾਡੇ ਲਈ। ਸੋ ਕਰੰਟ ਅਫੇਅਰ ਦਾ ਮੇਰੇ ਕੋਲ ਸਮਾਂ ਹੁੰਦਾ ਵਾ ਕਿਉਂਕਿ ਸ਼ਨੀਵਾਰ ਐਤਵਾਰ ਛੁੱਟੀ ਹੁੰਦੀ ਆ। ਸੋ ਇੱਕ ਦਿਨ ਮੈਂ ਟਾਈਮ ਲਾ ਕੇ ਕੱਢ ਕੇ, ਚਾਹੇ ਪਹਿਲਾਂ ਵੀ ਬਹੁਤ ਮੁਸ਼ਕਲ ਨਾਲ ਮੈਂ ਕਰੰਟ ਅਫੇਅਰ ਤਿਆਰ ਕੀਤੇ ਨੇ ਪਿਛਲੇ ਸਾਲ ਦੇ ਵੀ, ਤੁਹਾਨੂੰ ਰੈਗੂਲਰ ਪ੍ਰੋਵਾਈਡ ਕੀਤੇ ਨੇ, ਤਾਂ ਅਗਲੇ ਆਉਣ ਵਾਲੇ ਟਾਈਮ ਦੇ ਵਿੱਚ ਚਾਹੇ ਗਰੁੱਪ ਬੀ ਦਾ ਪੇਪਰ ਹੋਵੇ, ਚਾਹੇ ਗਰੁੱਪ ਬੀ ਦਾ ਪੇਪਰ ਹੋਵੇ, ਚਾਹੇ ਗਰੁੱਪ ਸੀ ਦਾ, ਚਾਹੇ PSSSB ਦਾ, ਚਾਹੇ ਪੰਜਾਬ ਪੁਲਿਸ ਦਾ, ਉਹਦੇ ਨਾਲ ਰਿਲੇਟਡ ਤੁਹਾਨੂੰ ਬਹੁਤ ਵਧੀਆ ਵਧੀਆ ਲੈਵਲ ਦੇ ਕੁਐਸਚਨ ਵਿਦ ਵੀਡੀਓ, ਕਿਉਂਕਿ 2023 ਚ ਮੇਰੇ ਕੋਲ ਵੀਡੀਓ ਬਣਾਉਣ ਦਾ ਸਮਾਂ ਨਹੀਂ ਮਿਲਿਆ ਸੀ, ਪਰ 2024 ਦੇ ਜਿੰਨੇ ਵੀ ਕਰੰਟ ਅਫੇਅਰਸ ਹੋਣਗੇ ਆਪਣੇ ਜਨਵਰੀ ਤੋਂ, ਉਹਦੀ ਵਿਦ ਵੀਡੀਓ ਤੁਹਾਨੂੰ ਪ੍ਰੋਵਾਈਡ ਹੋਏਗੀ, ਕਿਉਂਕਿ ਤਾਂ ਕਿ ਜਿਹੜੇ 2024 ਦੇ ਵਿੱਚ ਆਪਣੇ ਜੇਕਰ ਕਰੰਟ ਅਫੇਅਰ ਜ਼ਿਆਦਾ ਆਉਂਦੇ ਵੀ ਨੇ, ਹਨਾ, ਥੋੜ੍ਹਾ ਜਿਹਾ ਲੈਵਲ ਵਧਾ ਕੇ ਪੁੱਛਿਆ ਜਾਂਦਾ ਵੀ ਆ ਗਰੁੱਪ ਬੀ ਦੇ ਸੀਨੀਅਰ ਅਸਿਸਟੈਂਟ ਦੇ ਪੇਪਰ ਦੇ ਮੁਤਾਬਕ, ਤਾਂ ਆਪਣੇ ਚੈਨਲ ਤੋਂ ਉਹ ਵਾਲੀਆਂ ਚੀਜ਼ਾਂ ਕਵਰ ਹੋਣ ਤਾਂ ਕਿ ਤੁਹਾਡਾ ਸਮਾਂ ਬਚੇ, ਹਨਾ। ਸੋ ਇਹੀ ਚੀਜ਼ ਆ। ਨੈਕਸਟ ਆਪਾਂ ਚੱਲਦੇ ਹਾਂ ਜੀ ਅਗਲਾ ਕੁਐਸਚਨ, ਹਨਾ। ਸੋ ਆ ਇਹਨਾਂ ਨੇ ਪੁੱਛ ਲਿਆ ਹੋਇਆ ਕੁਐਸਚਨ, ਹਨਾ, ਬੈਂਕਿੰਗ ਨਾਲ ਰਿਲੇਟਡ ਸੀਗਾ ਇਹ। ਸੋ ਆ ਵੀ ਆਪਾਂ ਬੈਂਕਿੰਗ ਨਾਲ ਰਿਲੇਟਡ ਕਹਿ ਸਕਦੇ ਹਾਂ, ਹਨਾ। ਸੋ ਇਹ ਵਾਲਾ ਆਪਾਂ ਤੁਹਾਨੂੰ ਨਹੀਂ ਗਾ। ਹੁਣ ਜੀ ਆ ਮਾਡਰਨ ਹਿਸਟਰੀ ਦੇ ਵਧੀਆ ਕੁਐਸਚਨ ਪੁੱਛੇ ਸੀ। ਮਾਡਰਨ ਹਿਸਟਰੀ ਮੈਂ ਤੁਹਾਨੂੰ ਕਰਵਾਈ ਹੋਈ ਆ, ਬਹੁਤ ਡਿਟੇਲ ਦੇ ਵਿੱਚ ਕਰਵਾਈ ਹੋਈ। ਜੇਕਰ ਤੁਸੀਂ ਉਹਨੂੰ ਵੀ ਚੰਗੀ ਤਰ੍ਹਾਂ ਕਰ ਲਓਗੇ ਤਾਂ ਇਹ ਵਾਲੀਆਂ ਚੀਜ਼ਾਂ ਵੀ ਤੁਸੀਂ ਉਹਦੇ ਵਿੱਚੋਂ ਕਵਰ ਕਰ ਸਕਦੇ ਹੋ, ਹਨਾ। ਸੋ ਮਾਡਰਨ ਹਿਸਟਰੀ ਮੈਂ ਤੁਹਾਨੂੰ ਕਰਵਾਈ ਹੋਈ ਆ, ਤੁਸੀਂ ਕਰ ਸਕਦੇ ਹੋ, ਹਨਾ। ਜੇਕਰ ਤੁਸੀਂ ਆਪਣੇ ਤੋਂ ਨਹੀਂ ਕਰਦੇ ਤਾਂ ਤੁਸੀਂ ਲੂਸ਼ੈਂਟ ਜਾਂ ਅਰੀਹੰਤ ਤੋਂ ਮਾਡਰਨ ਹਿਸਟਰੀ ਪੜ੍ਹ ਸਕਦੇ ਹੋ, ਹਨਾ। ਸੋ ਆਹ ਵਾਲੀ ਕੁਐਸਚਨ ਦੇਖੋ ਜੀ, ਇਹ ਕਿੰਨਾ ਇਹਨਾਂ ਨੇ ਡੀਪ ਕੁਐਸਚਨ ਪੁੱਛਿਆ, ਹਨਾ। ਡੀਪਲੀ ਇਹਨਾਂ ਨੇ ਕੁਐਸਚਨ ਪੁੱਛਿਆ ਕਿ ਹਾਂਜੀ ਇਹਦਾ ਦੇ ਵਿੱਚੋਂ ਦੱਸੋ ਸਟੈਚੂਰੀ ਬਾਡੀ ਆ ਜਿਹੜੀ, ਇਹਨਾਂ ਦੇ ਵਿੱਚੋਂ ਕਿਹੜੀਆਂ ਨੇ। ਪੰਜ ਉਹਨਾਂ ਨੇ ਦਿੱਤੀਆਂ, ਪਰ ਜੇਕਰ ਤੁਸੀਂ ਪੋਲਿਟੀ ਦੀਆਂ ਆਪਣੀ ਕਲਾਸ ਦੇਖੀ ਹੈ, ਹਨਾ, ਕਨਸਟੀਟਿਊਸ਼ਨਲ ਬਾਡੀ ਜਾਂ ਸਟੈਚੂਰੀ ਬਾਡੀ, ਹਨਾ, ਤਾਂ ਇਹ ਤੁਹਾਡਾ ਆਰਾਮ ਨਾਲ ਕਲੀਅਰ ਹੁੰਦਾ ਹੋਏਗਾ, ਹਨਾ, ਕੁਐਸਚਨ। ਸੋ ਇਹਦੇ ਵਿੱਚ ਵੀ ਕੋਈ ਖਾਸ ਔਖਾ ਕੁਐਸਚਨ ਨਹੀਂ, ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਦੋਨਾਂ ਦੇ ਵਿੱਚ ਡਿਫਰੈਂਸ ਕੀ ਆ ਤੇ ਤੁਸੀਂ ਉਹਨਾਂ ਨੂੰ ਥੋੜ੍ਹਾ ਬਹੁਤ ਪੜ੍ਹੇ ਹੋਣੇ ਚਾਹੀਦੇ ਆ ਕਿ ਹਾਂਜੀ ਇਲੈਕਸ਼ਨ ਬਾਡੀਜ਼ ਸਾਡੀਆਂ, ਸੌਰੀ, ਕਨਸਟੀਟਿਊਸ਼ਨ ਬਾਡੀਜ਼ ਕਿਹੜੀਆਂ ਨੇ, ਹਨਾ, ਸਟੈਚੂਰੀ ਬਾਡੀ ਕਿਹੜੀਆਂ ਨੇ। ਸੋ ਇਹੀ ਚੀਜ਼ ਆ, ਇਹ ਵੀ ਮੈਂ ਤੁਹਾਨੂੰ ਆਪਣੀ ਪੋਲਿਟੀ ਦੀ ਕਲਾਸ ਦੇ ਵਿੱਚੋਂ ਕਵਰ ਹੋ ਰਿਹਾ, ਜੇਕਰ ਤੁਸੀਂ ਜਿਹੜੇ ਬੱਚੇ ਨੇ ਇਹਨੂੰ ਪੜ੍ਹਿਆ ਹੋਏਗਾ, ਹਨਾ। ਸੋ ਆ ਆ ਗਿਆ ਹੁਣ ਹਾਂਜੀ, ਇਹ ਵੀ ਮਾਡਰਨ ਹਿਸਟਰੀ ਦਾ ਸੋਹਣਾ ਕੁਐਸਚਨ ਆ, ਇਹ ਵੀ ਆਪਣਾ ਤੁਹਾਡਾ ਉਹਦੇ ਵਿੱਚ ਕਵਰ ਹੋਇਆ ਹੋਇਆ, ਕਿਉਂਕਿ ਕਿਤੇ ਨਾ ਕਿਤੇ ਮੈਂ ਤੁਹਾਨੂੰ ਇਹ ਵਾਲੇ ਕੁਐਸਚਨ ਕਰਵਾਏ ਹੋਏ ਨੇ, ਚਾਹੇ MCQ ਦੇ ਵਿੱਚ ਚਾਹੇ ਥਿਊਰੀ ਦੇ ਵਿੱਚ, ਹਨਾ। ਸੋ ਇਹਦੇ ਵਿੱਚ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਆਹ ਕੁਐਸਚਨ ਪਤਾ ਨਹੀਂ ਤੁਹਾਨੂੰ ਕਿੰਨੀ ਵਾਰ ਕਰਵਾ ਚੁੱਕਿਆ ਵਾਂ ਮੈਂ, ਇਹ ਵੀ ਤੁਹਾਡਾ ਆਰਾਮ ਦੇ ਨਾਲ ਉਹਦੇ ਵਿੱਚੋਂ ਕਵਰ ਹੋਏਗਾ। ਹੁਣ ਆਹ 1924 ਦਾ ਵਿੰਟਰ ਓਲੰਪਿਕ ਕਿੱਥੇ ਹੋਈਆਂ ਸੀ, ਇਹ ਤੁਹਾਨੂੰ ਪੇਡ ਦੇ ਵਿੱਚ ਜੋ MCQ ਹੋਏ ਸੀ ਉਹਦੇ ਵਿੱਚ ਵੀ, ਤੇ ਪਲੱਸ ਤੁਹਾਨੂੰ MCQ ਜਿਹੜੇ ਆਪਣੇ ਕੁਇਜ਼ ਕਰਾਉਂਦੇ ਆ ਉਹਦੇ ਵਿੱਚ ਵੀ ਤੁਹਾਨੂੰ ਕਰਵਾਇਆ ਹੋਇਆ ਕੁਐਸਚਨ ਸੀਗਾ, ਹਨਾ। ਸੋ ਆਹ ਵਾਲਾ ਮੈਂ ਖੁਦ ਕਹਾਂਗਾ ਕਿ ਨਹੀਂ ਕਰਵਾਇਆ ਹੋਇਆ ਸੀ, ਹਨਾ। ਥੋੜ੍ਹਾ ਇੱਦਾਂ ਦੇ ਕੁਐਸਚਨ ਆ ਜਾਂਦੇ ਨੇ। ਇਹ ਸਟੈਟਿਕ ਸਪੋਰਟਸ ਸਟੈਟਿਕ ਨਾਲ ਰਿਲੇਟਡ ਆ। ਕਈ ਵਾਰ ਕੋਈ ਟਰੋਫੀ ਹੁੰਦਾ ਵਾ ਕਿ ਹਾਂਜੀ ਨਹੀਂ ਪਤਾ ਹੁੰਦਾ ਕਿ ਹਾਂਜੀ ਇਹ ਕੀਤੀ ਆ, ਹੋਈ ਆ, ਪਰ ਇਹ ਕਿਤੇ ਨਾ ਕਿਤੇ ਇਹ ਨਿਊਜ਼ ਦੇ ਵਿੱਚ ਹੋਏਗੀ, ਹਨਾ, ਤਾਂ ਹੀ ਇਹ ਉਹਨਾਂ ਨੇ ਪੁੱਛੀ ਸੀ, ਹਨਾ। ਸੋ ਆਹ ਨਿਊਜ਼ ਦੇ ਵਿੱਚ ਸੀ, ਇਹ ਵੀ ਬਹੁਤ ਇੰਪੋਰਟੈਂਟ ਕੁਐਸਚਨ ਸੀ ਜੀ, ਬਹੁਤ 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 ਇੰਪੋਰਟੈਂਟ ਕੁਐਸਚਨ। ਇਹੋ ਜਿਹੇ ਕੁਐਸਚਨ ਨੇ ਨਾ, ਇਹੋ ਜਿਹੇ ਕੁਐਸਚਨ ਅਸੀਂ ਤਾਂ ਹੀ ਕਵਰ ਕਰ ਸਕਦੇ ਹਾਂ ਜੇਕਰ ਅਸੀਂ ਮਹੀਨੇ ਦੇ 120 ਕੁਐਸਚਨ ਕਰੀਏ, ਹਨਾ। 100 ਤੋਂ 120 ਕੁਐਸਚਨ ਆਪਾਂ ਮੰਥਲੀ ਕਰਨਾ ਵਾ, ਹੁਣ ਤੋਂ ਆਪਾਂ ਟਾਰਗੇਟ ਰੱਖਣਾ। ਮੈਂ ਤੁਹਾਨੂੰ ਬਾਰ-ਬਾਰ ਤਾਂ ਕਹਿ ਰਿਹਾ ਕਿ ਤੁਸੀਂ ਕਰੰਟ ਅਫੇਅਰ ਨੂੰ ਲੈ ਕੇ ਪਰੇਸ਼ਾਨ ਨਾ ਹੋਵੋ ਕਿ ਕਿੱਥੋਂ ਪੜਾਂਗੇ, ਕੀ ਪੜਾਂਗੇ, ਕਿਵੇਂ ਪੜਾਂਗੇ, ਹਨਾ। ਸੋ ਕਰੰਟ ਅਫੇਅਰ ਆ ਰਹੇ ਨੇ, ਇੱਕ ਸਾਲ ਦੇ ਕਰੰਟ ਅਫੇਅਰ ਤੁਹਾਨੂੰ 2023 ਦੇ ਕਰਵਾਏ ਨੇ। ਜੇਕਰ ਉਹਨਾਂ ਦੇ ਵਿੱਚ ਮੈਨੂੰ ਲੱਗੇਗਾ ਕਿ ਹਾਂ ਕੁਝ ਕੁਐਸਚਨ ਐਡ ਕਰਨ ਵਾਲੇ ਨੇ, ਤਾਂ ਮੈਂ ਤੁਹਾਨੂੰ ਪੁਰਾਣੇ ਨਵੰਬਰ ਦਸੰਬਰ ਦੇ ਵਿੱਚ ਵੀ ਐਡ ਕਰਾਂਗਾ, ਜੇਕਰ ਅਗਲੇ ਆਉਣ ਵਾਲੇ 6 ਮਹੀਨਿਆਂ ਦੇ ਵਿੱਚ ਵਿੱਚ ਕੋਈ ਪੇਪਰ ਹੁੰਦਾ ਵਾ, ਠੀਕ ਹੈ ਜੀ। ਸੋ ਇਹਦੀ ਤੁਸੀਂ ਟੈਨਸ਼ਨ ਨਹੀਂ ਲੈਣੀ, ਆਪਾਂ ਤੁਹਾਨੂੰ ਕਰੰਟ ਅਫੇਅਰ ਦੀ ਜ਼ਿੰਮੇਵਾਰੀ ਆਪਾਂ ਆਪਣੇ ਚੈਨਲ ਦੇ ਉੱਤੇ ਤੁਹਾਨੂੰ ਦਿੱਤਾ, ਠੀਕ ਹੈ ਜੀ। ਆਹ ਦੇਖੋ, 13 ਮਾਰਚ 2023 ਦਾ ਕੁਐਸਚਨ ਪੁੱਛ ਲਿਆ ਵਾ। ਹੁਣ ਦੇਖੋ ਜੀ, ਜਨਵਰੀ ਦੇ ਵਿੱਚ ਕੁਐਸਚਨ, ਜਨਵਰੀ ਦੇ ਵਿੱਚ ਹੋ ਰਿਹਾ ਵਾ ਪੇਪਰ ਤੇ 13 ਮਾਰਚ 2023 ਦਾ ਉਹ ਆਸਕਰ ਦਾ ਅਵਾਰਡ ਦੇ ਬਾਰੇ ਪੁੱਛ ਰਹੇ ਨੇ। ਮਤਲਬ ਕਿ ਤੁਹਾਨੂੰ ਇੱਕ ਸਾਲ ਦੇ ਕਰੰਟ ਅਫੇਅਰ ਕਰਨੇ ਪੈਣੇ ਆ, ਖਾਸ ਕਰ ਇੰਪੋਰਟੈਂਟ। ਆਹ ਵਾਲਾ ਕੁਐਸਚਨ ਵੀ ਮੇਰਾ ਤੁਹਾਨੂੰ ਕਰਵਾਇਆ ਹੋਣਾ, ਰਾਸ਼ਟਰੀ ਜਿਹੜਾ ਵਕਾਰੀ ਦਾਦਾ ਸਾਹਿਬ ਫਾਲਕੇ ਪੁਰਸਕਾਰ ਦਾ ਕਿਹੜੇ ਬਾਲੀਵੁੱਡ ਅਦਾਕਾਰ ਨੂੰ 69ਵੇਂ ਸੰਸਕਰਨ ਦੇ ਵਿੱਚ ਦਿੱਤਾ ਗਿਆ? ਇਹ ਵੀ ਬਹੁਤ ਇੰਪੋਰਟੈਂਟ ਕੁਐਸਚਨ ਸੀ, ਹੈ ਨਾ। ਇਹ ਵੀ ਮੇਰਾ ਤੁਹਾਨੂੰ ਕਰਵਾਇਆ ਹੋਇਆ ਨਾ, ਹੈ ਨਾ। ਸੋ ਆਹ ਥੋੜ੍ਹਾ ਜਿਹਾ ਆਪਾਂ ਕਹਿ ਸਕਦੇ ਹਾਂ ਕਿ ਹਾਂਜੀ, ਜੇਕਰ ਕੋਈ ਬੱਚਾ ਪੜ੍ਹਿਆ ਹੋਏਗਾ, ਅਲੱਗ ਤੋਂ ਪੜ੍ਹਿਆ ਹੋਏਗਾ, ਤਾਂ ਉਹਦਾ ਕਵਰ ਹੋਇਆ ਹੋਏਗਾ, ਹੈ ਨਾ। ਸੋ ਆਹ ਬਹੁਤ ਵਧੀਆ ਲੈਵਲ ਦੇ ਜੀ। ਆਹ ਜਿਹੜੇ ਕੁਐਸਚਨ ਪੁੱਛੇ ਨੇ ਨਾ ਇਹਨਾਂ ਨੇ, ਮਤਲਬ ਇੱਕ ਤਰ੍ਹਾਂ ਨਾਲ ਇਸ ਤਰ੍ਹਾਂ ਕੀਤਾ ਕਿ ਹਾਂਜੀ ਪੂਰੀ ਗੇਮ ਪਲਟ ਦਿੱਤੀ, ਕਿਉਂਕਿ ਇਹੋ ਜਿਹੇ ਕੁਐਸਚਨ ਐਕਸਪੈਕਟ ਨਹੀਂ ਕਰ ਰਿਹਾ ਸੀ ਕੋਈ ਵੀ ਕਿ ਇਹੋ ਜਿਹੇ ਕੁਐਸਚਨ ਪੇਪਰ ਦੇ ਵਿੱਚ ਆਉਣਗੇ, ਪਰ ਆਏ, ਹੈ ਨਾ। ਸੋ ਆਪਾਂ ਨੂੰ ਇਹੋ ਜਿਹੇ ਕੁਐਸਚਨਾਂ ਦੇ ਉੱਤੇ ਵੀ ਧਿਆਨ ਦੇਣਾ। ਜੋਗ੍ਰਾਫੀ ਦੇ ਕੁਐਸਚਨ ਪਹਿਲਾਂ ਨਹੀਂ ਆਉਂਦੇ ਸੀ, ਸੋ ਇਸ ਵਾਰ ਇਹਨਾਂ ਨੇ 3-4 ਕੁਐਸਚਨ ਪਾਏ, ਠੀਕ ਹੈ ਜੀ। 3 ਕੁਐਸਚਨ ਦਾ ਸਿੱਧੇ ਸਿੱਧੇ ਉਹਨਾਂ ਨੇ ਪਾਏ ਹੋਏ ਨੇ, ਹੈ ਨਾ। ਸੋ ਇਸ ਤੋਂ ਬਾਅਦ ਆਪਣੇ ਆਹ ਦੇਖ ਲਓ ਤੁਸੀਂ, ਆਪਣੇ ਆਹ ਚੱਲ ਪਏ ਹੋਇਆ, ਆਹ ਮੈਂ ਤੁਹਾਨੂੰ ਕਿੰਨੀ ਵਾਰ ਕਰਾਇਆ ਹੋਇਆ ਪੰਜਾਬ ਜੀਕੇ ਦਾ, ਹੈ ਨਾ, ਪਰੁਸ਼ਨੀ ਵਾਲਾ ਰਿਵਰ ਦਾ, ਰਾਵੀ ਰਿਵਰ ਵਾਲਾ, ਹੈ ਨਾ। ਸੋ ਆਹ ਵਾਲਾ ਵੀ ਮੇਰਾ ਤੁਹਾਨੂੰ ਕਰਵਾਇਆ ਹੋਇਆ ਰਜ਼ੀਆ ਸੁਲਤਾਨ ਵਾਲਾ, ਹੈ ਨਾ, ਪੰਜਾਬ ਜੀਕੇ ਦੇ ਵਿੱਚੋਂ ਕਵਰ ਹੋ ਰਿਹਾ ਵਾ। ਸੋ ਪੰਜਾਬ ਜੀਕੇ ਦੇ ਵਿੱਚ ਕੁਛ ਕੁਐਸਚਨ ਸੀਗੇ ਜਿਹੜੇ ਆਹ ਵੀ ਮੇਰਾ ਤੁਹਾਨੂੰ ਕਰਵਾਇਆ ਹੋਇਆ, ਬਹੁਤ ਸਿੰਪਲ ਜਿਹੇ ਕੁਐਸਚਨ ਨੇ, ਹੈ ਨਾ। ਇਹ ਤੁਹਾਡੇ ਹੋਣ ਵਾਲੇ ਕੁਐਸਚਨ ਸੀ ਅਤੇ ਕਰਵਾਏ ਵੀ ਹੋਏ ਸੀ, ਹੈ ਨਾ। ਹੁਣ ਆਹ ਵਾਲਾ ਵਾ, ਆਹ ਵਾਲਾ ਵੀ ਕੋਈ ਖਾਸ ਇਹਦੇ ਵਿੱਚ ਤੁਸੀਂ ਕਹਿ ਨਹੀਂ ਸਕਦੇ ਕਿ ਬਹੁਤ ਔਖਾ ਹੋਵੇ, ਇਹਦਾ ਆਪਸ਼ਨ ਹੀ ਐਲੀਮੀਨੇਟ ਹੋ ਰਹੀ ਆ, ਤੁਹਾਨੂੰ ਕਿਤੇ ਪੜ੍ਹਨ ਦੀ ਵੀ ਜ਼ਰੂਰਤ ਨਹੀਂ। ਆਮ ਤੌਰ ਦੇ ਉੱਤੇ ਆਪਾਂ ਰਹਿੰਦੇ ਹਾਂ, ਪੰਜਾਬ 'ਚ ਰਹਿੰਦੇ ਹਾਂ, ਇੰਨੀ ਕੁ ਜਨਰਲ ਨੌਲੇਜ ਤੁਹਾਨੂੰ ਹੈਗੀ ਆ, ਹੈ ਨਾ। ਸੋ ਸਤਲੁਜ ਦੀਆਂ ਰਿਵਰ ਦੀਆਂ ਟ੍ਰਿਬਿਊਟਰੀਜ਼ ਕਿਹੜੀਆਂ ਨੇ, ਹੈ ਨਾ, ਇਹ ਵੀ ਨਦੀਆਂ ਦੇ ਵਿੱਚੋਂ ਆ ਰਿਹਾ ਵਾ, ਹੈ ਨਾ, ਦਰਿਆਵਾਂ ਦੇ ਵਿੱਚੋਂ, ਕੋਈ ਖਾਸ ਬਾਹਲਾ ਔਖਾ। ਆਹ ਕੁਐਸਚਨ ਜ਼ਰੂਰ ਉਹਨਾਂ ਨੇ ਥੋੜ੍ਹਾ ਜਿਹਾ ਪੁੱਛਿਆ ਹੋਇਆ ਜੀ ਘੁਮਾ ਕੇ, ਜਿਹੜਾ ਕਿ ਸ਼ਾਇਦ ਕਿਸੇ ਨੂੰ ਆਉਂਦਾ ਹੋਏਗਾ, ਕਿਸੇ ਨੂੰ ਨਹੀਂ। ਇਹੋ ਜਿਹੇ ਕੁਐਸਚਨ ਮੈਂ ਤੁਹਾਨੂੰ ਕਿਹਾ ਕਿ ਜੇਕਰ 20 ਦੇ ਵਿੱਚੋਂ 2-3 ਕੁਐਸਚਨ ਇੱਦਾਂ ਦੇ ਆਉਂਦੇ ਨੇ ਤਾਂ ਤੁਸੀਂ ਛੱਡ ਸਕਦੇ ਹੋ, ਹੈ ਨਾ। ਪਰ ਤੁਹਾਨੂੰ ਜਿਹੜੇ 16-17 ਕੁਐਸਚਨ ਆ ਉਹ ਤਾਂ ਜ਼ਰੂਰ ਕਰਨੇ ਪੈਣਗੇ, ਹੈ ਨਾ। 2-3 ਕੁਐਸਚਨ ਇੱਦਾਂ ਦੇ ਆਉਣਗੇ ਜਿਹੜੇ ਤੁਸੀਂ ਛੱਡ। ਹੁਣ ਆਹ ਸੱਚਖੰਡ ਐਕਸਪ੍ਰੈਸ ਵਾਲਾ, ਇਹ ਵੀ ਮਤਲਬ ਕਿ ਆਪਾਂ ਨੂੰ ਬੁੱਕਾਂ ਦੇ ਵਿੱਚ ਕਿਤੇ ਨਹੀਂ ਮਿਲੇਗਾ, ਪਰ ਆਪਾਂ ਪੰਜਾਬ 'ਚ ਰਹਿੰਦੇ ਹਾਂ, ਸੋ ਉਹਦੇ ਨਾਲ ਰਿਲੇਟਡ ਆਪਾਂ ਨੂੰ ਥੋੜ੍ਹਾ ਬਹੁਤ ਗਿਆਨ ਹੋਣਾ ਚਾਹੀਦਾ। ਇਹ ਜਨਰਲ ਨੌਲੇਜ ਦਾ ਆਪਾਂ ਕੁਐਸਚਨ ਕਹਿ ਸਕਦੇ ਹਾਂ ਨਾ। ਹੁਣ ਜੀ ਆਹ ਜੇਕਰ ਤੁਸੀਂ ਆਪਣੀ ਕਲਾਸ ਦੇਖੀ ਹੋਈ ਆ, ਉਹਦੇ ਵਿੱਚ ਸਿੱਧਾ ਸਿੱਧਾ ਐਲੀਮੀਨੇਟ ਹੋ ਕੇ ਹੋ ਰਿਹਾ ਵਾ ਕੁਐਸਚਨ, ਹੈ ਨਾ। ਪੰਜਾਬ ਜੀਕੇ ਮੈਂ ਤੁਹਾਨੂੰ ਕਰਵਾਈ ਹੋਈ ਆ, ਉਹਦੇ ਵਿੱਚੋਂ ਆਪਣਾ ਕਵਰ ਡਾਇਰੈਕਟ ਨਹੀਂ ਕਵਰ ਹੋ ਰਿਹਾ, ਥਿਊਰੀ ਕੀਤੀ ਹੋਈ ਆ, ਫਿਰ MCQ ਕੀਤੇ ਹੋਏ ਨੇ, ਜਾਂ ਕਿਤੇ MCQ ਕੀਤਾ ਫਿਰ ਕਵਰ ਹੋਏਗਾ। ਸਿੱਧਾ MCQ ਕਰਕੇ ਹੋਣ ਵਾਲੇ ਕੁਐਸਚਨ ਬਹੁਤ ਘੱਟ ਸੀਗੇ ਇਸ ਪੇਪਰ 'ਚ। ਮੈਂ ਤੁਹਾਨੂੰ ਸਮਝਾ ਰਿਹਾ ਮੈਂ, ਕਿਉਂਕਿ ਪਟਵਾਰੀ ਦਾ ਪੇਪਰ ਹੋਇਆ ਸੀ ਪਿਛਲੀ ਵਾਰ, ਉਹਦੇ ਵਿੱਚ ਬਹੁਤ ਸਾਰੇ MCQ ਇੱਦਾਂ ਦੇ ਸੀਗੇ ਜਿਹਦੇ ਵਿੱਚ ਕਿ ਜੇਕਰ ਕੁਛ ਬੱਚਿਆਂ ਨੇ MCQ ਵੀ ਕੀਤੇ ਹੋਏ ਨੇ ਤਾਂ ਉਹਦੇ ਵਿੱਚੋਂ ਵੀ ਵਧੀਆ ਉਹ ਕੁਐਸਚਨ ਕਰਿਆ ਆਇਆ ਹੋਊਗਾ, ਹੈ ਨਾ। ਪਰ ਇਹਦੇ ਵਿੱਚ ਇਸ ਤਰ੍ਹਾਂ ਦੇ ਸਾਰੇ ਕੁਐਸਚਨ ਨਹੀਂ ਸੀ। ਜੇਕਰ ਉਹਨਾਂ ਨੇ ਪੇਪਰ ਦੇ ਵਿੱਚ 45 ਕੁਐਸਚਨ, 50 ਕੁਐਸਚਨ GK ਅਤੇ ਪੰਜਾਬ GK ਦੇ ਆਏ ਨੇ, ਜੇਕਰ ਤੁਸੀਂ ਥਿਊਰੀ ਵਧੀਆ ਤਰੀਕੇ ਨਾਲ ਕੀਤੀ ਹੋਈ ਆ ਤਾਂ ਹੀ ਤੁਹਾਡੇ ਵਧੀਆ ਨੰਬਰ ਇਹਦੇ ਵਿੱਚੋਂ ਬਣੇ ਹੋਣਗੇ GK 'ਚੋਂ, ਹੈ ਨਾ। ਆਹ ਵੀ ਬਹੁਤ ਵਾਰ ਤੁਹਾਨੂੰ ਕਰਾਇਆ ਹੋਇਆ ਪੰਜਾਬ ਨਾਲ ਰਿਲੇਟਡ, ਹੈ ਨਾ। ਸੋ ਆਹ ਬਹੁਤ ਵਧੀਆ ਲੈਵਲ ਦਾ ਕੁਐਸਚਨ, ਇਹੋ ਜਿਹੇ ਕੁਐਸਚਨ ਆ ਨਾ ਜਿਹੜੇ ਆਹ ਵਾਲੇ, ਇਹ ਵਾਲੇ ਕੁਐਸਚਨਾਂ 'ਤੇ ਥੋੜ੍ਹਾ ਬਹੁਤ ਤੁਹਾਨੂੰ ਕੰਮ ਕਰਨਾ ਪਏਗਾ, ਥੋੜ੍ਹਾ ਕੰਟੈਂਟ ਸਰਚ ਕਰਨਾ ਪਏਗਾ। 11ਵੀਂ 12ਵੀਂ ਦੀਆਂ ਪੰਜਾਬ ਇਤਿਹਾਸ ਦੀਆਂ ਕਾਵਿ ਝਲਕਾਂ, ਹੈ ਨਾ, ਸੂਫੀਜ਼ਮ, ਉਹਦੀਆਂ ਤੁਹਾਨੂੰ ਬੁੱਕਸ ਪੜ੍ਹਨੀਆਂ ਪੈਣਗੀਆਂ, ਕਿਉਂਕਿ ਇਹੋ ਜਿਹੇ ਕੁਐਸਚਨ ਉਹ ਪਾ ਰਹੇ ਨੇ ਹੁਣ ਰੈਗੂਲਰ, ਪਿਛਲੇ ਵੀ ਇੱਕ ਦੋ ਪੇਪਰਾਂ ਦੇ ਵਿੱਚ ਉਹਨਾਂ ਨੇ ਪਾਏ ਨੇ, ਹੈ ਨਾ। ਇਹਦੇ ਲਈ ਤੁਹਾਨੂੰ ਖੁਦ ਤੋਂ ਮਿਹਨਤ ਕਰਨ ਦੀ ਜ਼ਰੂਰਤ ਪਏਗੀ, ਹੈ ਨਾ। ਸੋ ਆਹ ਦੇਖੋ ਜੀ, ਹੁਣ ਨਾਮਦੇਵ, ਸੰਤ ਨਾਮਦੇਵ ਜੀ ਦਾ ਕੁਐਸਚਨ ਪਾਇਆ ਸੀ। ਸੋ ਇਹਦੇ ਲਈ ਵੀ ਤੁਹਾਨੂੰ ਥੋੜ੍ਹਾ ਬਹੁਤ ਆਪਣਾ ਕਰਨਾ ਪਏਗਾ, ਹੈ ਨਾ। ਹੁਣ ਸੂਫੀਵਾਦ ਨੂੰ ਕਿਹਨੇ ਕਿਹਨੇ ਪ੍ਰਭਾਵਿਤ ਕੀਤਾ? ਸੋ ਇਹ ਸੂਫੀਜ਼ਮ ਦਾ ਕੁਐਸਚਨ ਹੋ ਗਿਆ, ਇਹ ਵੀ ਤੁਸੀਂ ਮਤਲਬ ਕਿ ਆਪਦੇ ਲੈਵਲ ਦੇ ਉੱਤੇ ਕਰ ਸਕਦੇ ਹੋ, ਹੈ ਨਾ। ਸੋ ਆਹ ਵੀ ਆਪਣਾ ਸੂਫੀਜ਼ਮ ਦੇ ਵਿੱਚੋਂ ਹੀ ਕਹਿ ਸਕਦੇ ਹਾਂ, ਹੈ ਨਾ, ਆਪਾਂ ਕੁਐਸਚਨ। ਸੋ ਆਹ ਵਾਲਾ ਕੁਐਸਚਨ ਮੈਂ ਤੁਹਾਨੂੰ ਕਰਵਾਇਆ, ਹੈ ਨਾ, ਫਤਿਹ ਬੁਰਜ ਨਾਲ ਰਿਲੇਟਡ ਤੁਹਾਨੂੰ ਮੈਂ ਟੋਪਿਕ ਪੜ੍ਹਾਇਆ ਸੀ ਬੰਦਾ ਸਿੰਘ ਬਹਾਦਰ ਜੀ ਵੱਲੋਂ। ਸਾਡਾ ਪੰਜਾਬ ਤੋਂ ਵੀ ਪਿਆ, ਕੋਈ ਵੀ ਬੁੱਕ ਹੋਏਗਾ ਅਤੇ ਤੁਹਾਡਾ ਕੋਈ ਖਾਸ ਦਿੱਕਤ ਵਾਲੀ ਗੱਲ ਨਹੀਂ, ਆਰਾਮ ਨਾਲ ਹੋਇਆ ਹੋਏਗਾ, ਹੈ ਨਾ, ਇਹ ਕੁਐਸਚਨ। ਪਰ ਜੇਕਰ ਤੁਸੀਂ ਇਹਨੂੰ ਪੜ੍ਹਿਆ ਹੋਇਆ, ਹੁਣ ਇਹ ਟੋਪਿਕ ਨੂੰ ਐਂ ਤਾਂ ਹੈ ਨਹੀਂ ਗਾ, ਹੈ ਨਾ, ਪਹਿਲਾਂ ਉਹ ਪੁੱਛਦਾ ਫਤਿਹ ਬੁਰਜ ਕਿਹਨਾਂ ਦੀ ਯਾਦ ਦੇ ਵਿੱਚ ਬਣਾਇਆ ਗਿਆ ਵਾ, ਹੈ ਨਾ। ਸੋ ਹੁਣ ਉਹਨਾਂ ਨੇ ਦੇਖੋ ਕਿੰਨਾ ਡਿਟੇਲ ਦੇ ਵਿੱਚ ਪੁਆਇੰਟ ਪੁੱਛ ਲਿਆ। ਜੇਕਰ ਥਿਊਰੀ ਪੜ੍ਹੀ ਹੋਈ ਆ ਤਾਂ ਹੀ ਤੁਹਾਡਾ ਇਹ ਹੋਇਆ ਹੋਵੇਗਾ ਨਾ। ਮਹਾਰਾਜਾ ਰਣਜੀਤ ਸਿੰਘ ਦੀ ਸਰਕਾਰ ਨੂੰ ਕੀ ਕਿਹਾ ਜਾਂਦਾ ਸੀ? ਇਹ ਵੀ ਕੋਈ ਖਾਸ ਕੁਐਸਚਨ ਆਪਾਂ ਕਹਿ ਨਹੀਂ ਸਕਦੇ ਕਿ ਬਹੁਤ ਔਖਾ ਕੁਐਸਚਨ ਸੀ, ਹੈ ਨਾ। ਇੰਪੋਰਟੈਂਟਲੀ ਜੇਕਰ ਤੁਸੀਂ ਕਿਸੇ ਵੀ ਬੁੱਕ ਤੋਂ ਜਾਂ ਕੋਈ ਵੀ ਕੰਟੈਂਟ ਪੜ੍ਹ ਰਹੇ ਹੋ ਨਾ, ਤਾਂ ਨਾਰਮਲੀ ਇਹ ਬੇਸਿਕ ਕੁਐਸਚਨ ਤੁਸੀਂ ਕਿਤੇ ਨਾ ਕਿਤੇ ਜ਼ਰੂਰ ਕੀਤਾ ਹੋਏਗਾ, ਹੈ ਨਾ। ਸੋ ਮਹਾਰਾਜ ਆਹ ਵਧੀਆ ਲੈਵਲ ਦਾ ਕੁਐਸਚਨ, ਉਹਨਾਂ ਨੇ ਮੁਲਤਾਨ 'ਤੇ ਹਮਲੇ ਪੁੱਛੇ ਨੇ ਕਿ ਕਿੰਨੀ ਵਾਰ ਕੀਤੇ ਨੇ। ਇਹ ਵਧੀਆ ਲੈਵਲ ਦਾ ਕੁਐਸਚਨ ਆ। ਇਹਦੇ ਲਈ ਮੈਂ ਤੁਹਾਨੂੰ ਫੇਰ ਤੋਂ ਕਹਾਂਗਾ ਕਿ ਤੁਹਾਨੂੰ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀਆਂ ਜੇਕਰ ਤੁਹਾਨੂੰ ਪੰਜਾਬੀ ਦੀਆਂ ਕਿਤਾਬਾਂ ਮਿਲਦੀਆਂ ਪਈਆਂ 11ਵੀਂ 12ਵੀਂ ਦੀਆਂ, 10ਵੀਂ ਦੀਆਂ, ਤਾਂ ਉਹਨੂੰ ਜ਼ਰੂਰ ਇੱਕ ਵਾਰੀ ਰੀਡਿੰਗ ਕਰੋ, ਕਿਉਂਕਿ ਪੰਜਾਬ ਜੀਕੇ 'ਚੋਂ ਆਪਾਂ ਨੰਬਰ ਨਹੀਂ ਕਟਾ ਸਕਦੇਗੇ। ਪੰਜਾਬ ਜੀਕੇ ਦੇ ਵਿੱਚ ਜੇਕਰ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ 20 ਕੁਐਸਚਨ ਆਉਂਦੇ ਨੇ, ਤਿੰਨ ਕੁ ਕੁਐਸਚਨ ਇਹੋ ਜਿਹੇ ਹੋਣਗੇ ਜਿਹੜੇ, ਪਰ ਉਹ ਜਿਹੜੇ 17 ਆਉਂਦੇ ਨੇ ਨਾ, ਉਹ 'ਚੋਂ ਸਾਨੂੰ ਇੰਨਾ ਸਕੋਰ ਕਰਨਾ ਹੀ ਪਏਗਾ, 15, 16, 17 ਦੇ ਨੇੜੇ ਤੇੜੇ ਸਕੋਰ ਕਰਨਾ ਪਏਗਾ, ਹੈ ਨਾ, ਤਾਂ ਹੀ ਆਪਾਂ ਮਤਲਬ ਉਹਦੇ ਵਿੱਚ ਰਹਿ ਸਕਦੇ ਹਾਂ, ਹੈ ਨਾ, ਕੰਪੀਟੀਸ਼ਨ ਦੇ ਵਿੱਚ। ਸੋ ਦੂਸਰੀ ਉਦਾਸੀ ਦੇ ਸਮੇਂ ਕਿਹੜੇ ਸਥਾਨ ਤੋਂ, ਇਹ ਵੀ ਡਿਟੇਲ 'ਚ ਪੜ੍ਹਨ ਵਾਲੇ ਕੁਐਸਚਨ ਹੋ ਗਏ, ਠੀਕ ਆ, ਇਹ ਵੀ ਤੁਹਾਨੂੰ ਉਹਦੇ ਵਿੱਚ ਮਿਲ ਜਾਣਗੇ। ਨੈਕਸਟ ਆਪਾਂ ਚੱਲਦੇ ਹਾਂ ਜੀ। ਆਹ ਸੌਖਾ ਕੁਐਸਚਨ ਆ, ਮੈਂ ਵੀ ਕਰਵਾਇਆ ਹੋਇਆ, ਤੁਹਾਨੂੰ ਵੈਸੇ ਵੀ ਪਤਾ ਹੋਏਗਾ, ਹੈ ਨਾ, ਇਹਦੇ ਵਿੱਚ ਤਾਂ ਕੋਈ ਖਾਸ ਹੈ। ਹੁਣ ਜੀ ਆਹ ਭੈਰੋਵਾਲ ਦੀ ਸੰਧੀ, ਹੈ ਨਾ, ਇਹ ਵੀ ਕੋਈ ਖਾਸ ਇੱਦਾਂ ਦਾ ਕੋਈ ਕੁਐਸਚਨ ਨਹੀਂ ਸੀਗਾ, ਹੈ ਨਾ, ਬਈ ਮਤਲਬ ਜ਼ਿਆਦਾ ਪਰੇਸ਼ਾਨ ਕਰਨ ਵਾਲਾ ਕੁਐਸਚਨ। ਆਹ ਜੈਤੋ ਮੋਰਚਾ ਮੈਂ ਤੁਹਾਨੂੰ ਥਿਊਰੀ ਦੇ ਵਿੱਚ ਕਰਵਾਇਆ ਹੋਇਆ, ਵੈਸੇ ਵੀ ਕਰਵਾਇਆ ਹੋਊਗਾ ਕਿਤੇ ਨਾ ਕਿਤੇ MCQ ਦੇ ਵਿੱਚ, ਕੋਈ ਖਾਸ ਇਹਦੇ ਵਿੱਚ ਵੀ ਕੋਈ ਖਾਸ ਹੈ ਨਹੀਂ ਗਾ, ਹੈ ਨਾ। ਉਹ ਆਪਾਂ ਪੰਜਾਬ ਜੀਕੇ ਦੀਆਂ ਜੋ ਕਰਵਾਈਆਂ ਸੀ ਉਹਦੇ ਵਿੱਚ। ਹੁਣ ਅੱਗੇ ਕੁਛ ਰੀਜ਼ਨਿੰਗ ਦੇ ਸਵਾਲ ਆਏ ਨੇ। ਰੀਜ਼ਨਿੰਗ ਦੇ ਸਵਾਲ ਕੋਈ ਜ਼ਿਆਦਾ ਔਖੇ ਨਹੀਂ ਸੀ, ਹੈ ਨਾ। ਜੇਕਰ ਤੁਸੀਂ ਬੇਸਿਕ ਰੀਜ਼ਨਿੰਗ ਵੀ ਕੀਤੀ ਆ ਤਾਂ ਹੋਏਗਾ, ਪਰ ਇਹਦੇ ਵਿੱਚ ਵੀ ਕੁਛ ਕੁਐਸਚਨ ਇੱਦਾਂ ਦੇ ਆਏ ਸੀ ਜਿੱਦਾਂ ਕਿ ਕੋਡਿੰਗ ਡਿਕੋਡਿੰਗ ਵਾਲੇ ਸੀਗੇ ਜਾਂ ਦੂਸਰੇ ਸੀ, ਹੈ ਨਾ, ਇਹ ਹੋ ਰਹੇ ਹੋਣਗੇ। ਪਰ ਇਹਦੇ ਵਿੱਚ ਆਹ ਦੇਖੋ ਜੀ, ਹੁਣ ਆਹ ਥੋੜ੍ਹਾ ਜਿਹਾ ਤੁਹਾਨੂੰ ਮਤਲਬ ਕਿ ਦਿਮਾਗ ਲਗਾ ਰਹੇ ਸੀ ਕੁਐਸਚਨ ਕਿ ਹਾਂਜੀ ਦਿਮਾਗ ਤੁਹਾਡਾ ਲੱਗੇਗਾ ਅਤੇ ਤੁਹਾਡਾ ਟਾਈਮ ਕੰਜ਼ਿਊਮ ਹੋ ਗਿਆ, ਇਸ ਤਰ੍ਹਾਂ ਦੇ ਕੁਐਸਚਨ ਆਪਣੇ ਇਹਦੇ ਵਿੱਚ ਆਏ ਹੋਏ ਸੀ, ਹੈ ਨਾ। ਸੋ ਆਹ ਵੀ ਕੁਐਸਚਨ ਵਧੀਆ ਲੈਵਲ ਦੇ ਕੁਐਸਚਨ ਆਪਾਂ ਕਹਿ ਸਕਦੇ ਹਾਂ ਕਿ ਹਾਂਜੀ ਕੱਢਣ ਲਈ ਤੁਹਾਡਾ ਜਿੱਥੇ ਤੁਹਾਡਾ ਟਾਈਮ ਕੰਜ਼ਿਊਮ ਹੋ ਰਿਹਾ ਵਾ, ਹੈ ਨਾ, ਇਹਦਾ ਮਤਲਬ ਉਹ ਵਧੀਆ ਲੈਵਲ ਦਾ ਕੁਐਸਚਨ। ਵਧੀਆ ਲੈਵਲ ਦਾ ਕੁਐਸਚਨ ਇਹ ਨਹੀਂ ਹੁੰਦਾਗਾ ਕਿ ਹਾਂਜੀ ਕੁਐਸਚਨ ਆਇਆ ਤਾਂ ਤੁਸੀਂ ਛੱਡਤਾ। ਕੁਐਸਚਨ ਤੁਸੀਂ ਅਟੈਂਪਟ ਕਰਨ ਲੱਗ ਗਏ, ਟਾਈਮ ਕੰਜ਼ਿਊਮ ਹੋ ਰਿਹਾ, ਤੁਹਾਨੂੰ ਲੱਗ ਰਿਹਾ ਕਿ ਤੁਸੀਂ ਸੋਲਵ ਕਰ ਸਕਦੇ ਹੋ, ਪਰ ਟਾਈਮ ਕੰਜ਼ਿਊਮ ਹੋ ਗਿਆ। ਸੋ ਇਹ ਸਾਰਾ ਕੁਝ ਪ੍ਰੈਕਟਿਸ ਨਾਲ ਸਹੀ ਹੋਏਗਾ। ਮੈਥ ਰੀਜ਼ਨਿੰਗ ਦਾ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਜਿੰਨੀ ਵੱਧ ਤੋਂ ਵੱਧ ਤੁਸੀਂ ਪ੍ਰੈਕਟਿਸ ਕਰੋਗੇ, ਜਿੰਨਾ ਵੱਧ ਤੋਂ ਵੱਧ ਤੁਹਾਡੀ ਕੈਲਕੂਲੇਸ਼ਨ ਵਧੀਆ ਰਹੇਗੀ, ਹੈ ਨਾ, ਉਵੇਂ ਉਵੇਂ ਤੁਸੀਂ ਉਹਨੂੰ ਕਰ ਸਕਦੇ ਹੋ, ਹੈ ਨਾ। ਸੋ ਅੱਗੇ DI ਵਗੈਰਾ ਆ ਗਈ। ਹੁਣ ਪੰਜਾਬੀ ਦਾ ਤੁਹਾਨੂੰ ਮੈਂ ਪਹਿਲਾਂ ਕਿਹਾ ਕਿ ਤੁਹਾਨੂੰ ਇਹਦੇ ਲਈ ਵੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀਆਂ ਬੁੱਕਸ ਦੇ ਉੱਤੇ ਹੀ ਜਾਣਾ ਪਏਗਾ। ਸੋਹਣੇ ਲੈਵਲ ਦੇ ਕੁਐਸਚਨ ਕੁਛ ਆਏ ਹੋਏ ਸੀ, ਹੈ ਨਾ। ਜੇਕਰ 15 ਕੁਐਸਚਨ ਪੁੱਛੇ ਗਏ ਸੀ ਤਾਂ 15 ਦੇ ਵਿੱਚੋਂ ਤੁਸੀਂ ਦੇਖੋਗੇ ਕਿ ਇਹਦੇ ਵਿੱਚ ਘੱਟੋ ਘੱਟ 4-5 10 ਕੁ ਕੁਐਸਚਨ ਸੋਲਵ ਹੋ ਰਹੇ ਸੀ, ਪਰ ਇਹ 'ਚ 4-5 ਕੁਐਸਚਨ ਇਹੋ ਜਿਹੇ ਜਿਹੜੇ ਤੁਹਾਨੂੰ ਕਨਫਿਊਜ਼ ਕਰ ਰਹੇ ਸੀ, ਹੈ ਨਾ। Then ਇਹਦੇ ਵਿੱਚੋਂ ਵੀ ਪੰਜਾਬੀ ਵੀ ਸਬਜੈਕਟ ਆਪਾਂ ਹਮੇਸ਼ਾ ਇਹੀ ਗੱਲ ਕਹਿੰਦੇ ਹਾਂ ਕਿ ਜੇਕਰ 15 ਨੰਬਰ ਦੀ ਪੰਜਾਬੀ ਆਉਂਦੀ ਆ ਤਾਂ ਅਸੀਂ 14 ਨੰਬਰ ਤਾਂ ਇਹਦੇ ਚੋਂ ਜ਼ਰੂਰ ਲੈਣੇ ਨੇ, 13-14 ਨੰਬਰ ਜ਼ਰੂਰ ਲੈਣੇ ਨੇ। ਪਰ ਇਹਦੇ ਵਿੱਚੋਂ ਵੀ ਬਹੁਤ ਸਾਰੇ ਦੋਸਤਾਂ ਦੇ, ਬੱਚਿਆਂ ਦੇ, ਕੈਂਡੀਡੇਟਸ ਦੇ ਨੰਬਰ ਕੱਟੇ ਹੋਣੇ, ਕਿਉਂਕਿ ਕੁਛ ਆਪਸ਼ਨਸ ਕਨਫਿਊਜ਼ਿੰਗ ਸੀਗੀਆਂ ਅਤੇ ਥੋੜ੍ਹਾ ਜਿਹਾ ਕਨਫਿਊਜ਼ ਕਰ ਰਹੇ, ਕਿਉਂਕਿ ਵਧੀਆ ਲੈਵਲ ਦੇ ਕੁਐਸਚਨ ਇਹਦੇ ਵਿੱਚ ਪੰਜਾਬੀ ਦੇ ਵਿੱਚ ਵੀ ਕੁਝ ਪਾਏ ਹੋਏ ਸੀ, ਹੈ ਨਾ। ਇੰਗਲਿਸ਼ ਠੀਕ ਸੀ। ਜੇਕਰ ਤੁਸੀਂ ਇੰਗਲਿਸ਼ ਨੂੰ ਦੇਖੋ ਤਾਂ ਇੰਗਲਿਸ਼ ਦੇ ਵਿੱਚੋਂ 15 ਦੇ ਵਿੱਚੋਂ ਜੇਕਰ ਕੋਈ ਬਹੁਤ ਬੇਸਿਕ ਰੂਲਸ ਵੀ ਜਾਣਦਾ ਵਾ, ਹੈ ਨਾ, ਤਾਂ ਇੰਗਲਿਸ਼ ਦੇ ਵਿੱਚੋਂ ਉਹ ਵਧੀਆ 12-13 ਨੰਬਰ ਲੈ ਕੇ ਗਿਆ ਹੋਏਗਾ, ਕਿਉਂਕਿ ਇੰਗਲਿਸ਼ ਦੇ ਵਿੱਚ ਬਹੁਤ ਜ਼ਿਆਦਾ ਔਖੇ ਚੀਜ਼ਾਂ ਨਹੀਂ ਪੁੱਛੀਆਂ ਗਈਆਂ ਸੀ, ਹੈ ਨਾ। ਸੋ ਇੰਗਲਿਸ਼ ਜ਼ਿਆਦਾ ਆਪਾਂ ਔਖੀ ਨਹੀਂ ਇਸ ਵਾਰ ਕਹਿ ਸਕਦੇ ਕਿ ਇੰਗਲਿਸ਼ ਦੇ ਵਿੱਚ ਬਹੁਤ ਜ਼ਿਆਦਾ ਔਖਾ ਕੰਮ ਉਹਨਾਂ ਨੇ ਪਾਇਆ, ਹੈ ਨਾ। ਸੋ ਰਹੀ ਗੱਲ ਆਪਣੀ ਕੰਪਿਊਟਰ, ਲਾਸਟ ਸਬਜੈਕਟ ਰਹਿ ਗਿਆ। ਕੰਪਿਊਟਰ ਦੇ ਉੱਤੇ ਵੀ ਆਪਣਾ ਕੋਈ ਆਪਾਂ ਇਹ ਨਹੀਂ ਕਹਿ ਸਕਦੇ ਕਿ ਜ਼ਿਆਦਾ ਔਖੇ ਕੁਐਸਚਨ ਸੀ। ਪੋਜ਼ੀਟਿਵ ਵਾਈਬਸ ਪੰਜਾਬ ਚੈਨਲ ਨੂੰ ਫੋਲੋ ਕਰ ਲਓ ਜਿਨ੍ਹਾਂ ਨੂੰ ਨਹੀਂ ਪਤਾ ਪੋਜ਼ੀਟਿਵ ਵਾਈਬਸ ਪੰਜਾਬ। ਹੋਰ ਕੁਛ ਕੋਈ ਬੁੱਕ ਲੈਣ ਦੀ ਲੋੜ ਨਹੀਂ, ਉਹਨਾਂ ਦੇ ਥਿਊਰੀ ਦੇ ਫ੍ਰੀ ਦੇ ਲੈਕਚਰ ਉਹਦੇ ਵਿੱਚ ਆਪਣੇ ਤੁਸੀਂ ਦੇਖ ਸਕਦੇ ਹੋ। ਥੋੜ੍ਹਾ ਬਹੁਤ ਤੁਸੀਂ MCQ ਲੈ ਸਕਦੇ ਹੋ ਉਹਨਾਂ ਤੋਂ, ਹੈ ਨਾ। ਪੁਰਾਣੇ ਪੇਪਰ ਕਰੋ ਤਾਂ ਤੁਸੀਂ ਇਹ ਕਰ ਸਕਦੇ ਹੋ। ਥੋੜ੍ਹੇ ਦੋ ਕੁ ਕੁਐਸਚਨ ਇਹਦੇ ਵਿੱਚ ਕੰਪਿਊਟਰ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਜੇਕਰ ਤੁਸੀਂ ਥੋੜ੍ਹਾ ਬਹੁਤ ਡਿਟੇਲ ਦੇ ਵਿੱਚ ਇਹਨੂੰ ਕੰਪਿਊਟਰ ਨੂੰ ਪੜ੍ਹਿਆ ਹੋਇਆ ਤਾਂ ਹੀ ਸੋਲਵ ਹੋਏ ਹੋਣਗੇ। ਜਿੱਦਾਂ ਕਿ ਉਹਨਾਂ ਨੇ ਇੱਕ ਕੁਐਸਚਨ ਪੁੱਛਿਆ ਸੀਗਾ, ਇੱਕ ਕੁਐਸਚਨ ਆਇਆ ਸੀ ਜਿਹਦੇ ਵਿੱਚ ਕਿ ਥੋੜ੍ਹਾ ਉਹਨਾਂ ਨੇ ਡਿਟੇਲ ਦੇ ਵਿੱਚ ਪੁੱਛਿਆ, ਕਿਉਂਕਿ ਇੱਕ ਫਾਰਮੂਲਾ ਉਹਨਾਂ ਨੇ ਪੁੱਛਿਆ ਸੀ, ਹੈ ਨਾ, ਆਹ ਵਾਲਾ, ਹੈ ਨਾ। ਸੋ ਇਹੋ ਜਿਹੇ ਕੁਐਸਚਨ ਵੀ ਤੁਹਾਨੂੰ ਪੇਪਰ ਦੇ ਵਿੱਚ ਆ ਸਕਦੇ ਆ ਅਗਲੇ ਪੇਪਰਾਂ ਦੇ ਵਿੱਚ, ਹੈ ਨਾ। ਸੋ ਇਹ ਸੀਗਾ ਜੀ ਅੱਜ ਦਾ ਆਪਾਂ ਐਨਾਲਾਈਜ਼ ਕਰਨ ਦਾ ਇਹਦਾ ਮਕਸਦ ਆਪਣਾ ਇਹ ਨਹੀਂ ਸੀ ਕਿ ਹਾਂਜੀ ਤੁਹਾਨੂੰ ਆਪਾਂ ਕੋਈ ਸਿੱਖਿਆ ਦੇਣੀ ਚਾਹੁੰਦੇ ਹਾਂ ਜਾਂ ਆਪਾਂ ਤੁਹਾਨੂੰ ਉਹ ਕਰ ਰਹੇ ਹਾਂ, ਹੈ ਨਾ। ਸੋ ਤੁਸੀਂ ਖੁਦ ਸਿਆਣੇ ਹੋ, ਤੁਸੀਂ ਆਲਰੇਡੀ ਐਨਾਲਾਈਜ਼ਸ ਕੀਤਾ ਹੋਊਗਾ, ਪਰ ਬਹੁਤ ਸਾਰੇ ਦੋਸਤ, ਕੁਛ ਦੋਸਤ ਇਹੋ ਜਿਹੇ ਹੁੰਦੇ ਨੇ ਜਿਹੜੇ ਕਹਿੰਦੇ ਨੇ ਕਿ ਸਾਨੂੰ ਥੋੜ੍ਹਾ ਬਹੁਤ ਦੱਸ ਦਿਓ। ਸੋ ਆਪਣੇ ਥੋੜ੍ਹੇ ਬਹੁਤ ਤਜਰਬੇ ਨਾਲ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਆ ਕਿ ਪੇਪਰ ਬਹੁਤ ਜ਼ਿਆਦਾ ਔਖਾ ਵੀ ਨਹੀਂ ਸੀ। ਬਹੁਤ ਸਾਰੇ ਦੋਸਤਾਂ ਦੇ ਮੈਨੂੰ ਮੈਸੇਜ ਹੈ ਕਿ ਡੀਮੋਟੀਵੇਟ ਹੋ ਗਏ, ਸਾਡੇ ਬਹੁਤ ਘੱਟ ਨੰਬਰ ਬਣ ਰਹੇ ਨੇ, ਸਾਡੇ ਤੋਂ ਮੈਥ ਨਹੀਂ ਹੋਇਆ, ਸਾਡੇ ਤੋਂ ਰੀਜ਼ਨਿੰਗ ਨਹੀਂ ਹੋਈ, ਸਾਡੇ ਤੋਂ ਪੰਜਾਬ GK ਨਹੀਂ ਹੋਈ, ਸਾਡੇ ਤੋਂ GK ਨਹੀਂ ਹੋਈ, ਸਾਡੇ ਤੋਂ ਕਰੰਟ ਅਫੇਅਰ ਨਹੀਂ ਹੋਏ, ਹੈ ਨਾ, ਸਾਡੇ ਤੋਂ ਪੰਜਾਬੀ ਗ੍ਰਾਮਰ ਨਹੀਂ ਹੋਈ। ਪਰ ਮੈਂ ਤੁਹਾਨੂੰ ਇਹੀ ਕਹਿਣਾ ਕਿ ਇਹ ਕੋਈ ਆਖਰੀ ਪੇਪਰ ਨਹੀਂ ਗਾ, ਤੁਹਾਡੀ ਲਾਈਫ ਬਹੁਤ ਇੰਪੋਰਟੈਂਟ ਆ, ਹੈ ਨਾ। ਅਗਲੇ ਆਉਣ ਵਾਲੇ ਪੇਪਰਾਂ ਦੇ ਵਿੱਚ ਤੁਸੀਂ ਮਤਲਬ ਡੀਮੋਟੀਵੇਟ ਹੋ ਕੇ ਤੁਸੀਂ ਇਸ ਟਾਈਮ ਬੈਠੇ ਹੋ, ਅੱਗੇ ਤੁਸੀਂ ਆਪਦੇ ਕੈਰੀਅਰ ਬਣਾਉਣਾ ਵਾ। ਇਸ ਲਾਈਨ ਦੇ ਉੱਤੇ ਜੇਕਰ ਤੁਸੀਂ ਚੱਲੇ ਹੋ, ਪੋਸਟਾਂ ਆ ਰਹੀਆਂ ਨੇ, ਰੈਗੂਲਰ ਪੋਸਟਾਂ ਆ ਰਹੀਆਂ ਅਤੇ ਪੇਪਰ ਹੋ ਰਹੇ ਨੇ ਅਤੇ ਜੁਆਇਨਿੰਗ ਹੋ ਰਹੀ ਆ, ਤਾਂ ਇਸ ਦੌਰਾਨ ਤੁਹਾਨੂੰ ਸਿਰਫ ਤੋਂ ਸਿਰਫ ਇਹੀ ਧਿਆਨ ਦੇ ਵਿੱਚ ਦੇਣਾ ਕਿ ਤੁਸੀਂ ਆਪਦੇ ਟਾਈਮ ਨੂੰ ਵਧੀਆ ਤਰੀਕੇ ਨਾਲ ਵੰਡਣਾ ਵਾ, ਕਿ ਜੇਕਰ ਤੁਹਾਨੂੰ GK 'ਚ ਪ੍ਰੋਬਲਮ ਦਾ, GK ਨੂੰ ਥੋੜ੍ਹਾ ਜਿਹਾ ਟਾਈਮ ਵੱਧ ਦਿਓ, ਮੈਥ 'ਚ ਪ੍ਰੋਬਲਮ ਆ ਉਹਨੂੰ ਵੱਧ ਦਿਓ, ਜਿਹਦੇ ਵਿੱਚ ਤੁਹਾਨੂੰ ਜ਼ਿਆਦਾ ਪ੍ਰੋਬਲਮ ਨਹੀਂ ਉਹਨੂੰ ਥੋੜ੍ਹਾ ਟਾਈਮ ਘੱਟ ਦਿਓ। ਘੱਟ ਦਿਓ ਦਾ ਮਤਲਬ ਇੱਦਾਂ ਨਹੀਂ ਕਿ ਉਹਨੂੰ ਛੱਡ ਦੇਣਾ, ਨਾਲ ਦੀ ਨਾਲ ਉਹ ਵੀ ਕਰਨਾ, ਪਰ ਉਹਨੂੰ ਐਕਸਟਰਾ ਤੋਂ ਬਹੁਤ ਜ਼ਿਆਦਾ ਟਾਈਮ ਦੇਣ ਦੀ ਜ਼ਰੂਰਤ ਨਹੀਂ ਗੀ, ਠੀਕ ਆ। ਸੋ ਇਹੀ ਆ, ਆਪਣੀ ਤਿਆਰੀ ਕਰੋ। ਜਿਹੜੇ ਦੋਸਤ ਇਸ ਟਾਈਮ ਮੇਰੇ ਵਾਂਗੂ ਜੋਬ ਕਰ ਰਹੇ ਨੇ, ਉਹਨਾਂ ਨੂੰ ਉਹ ਵੀ ਕੁਝ ਦੋਸਤ ਮੈਨੂੰ ਮੈਸੇਜ ਕਰਦੇ ਨੇ, ਪਰ ਮੈਂ ਉਹਨਾਂ ਨੂੰ ਵੀ ਕੀ ਕਹਾਂ, ਹੈ ਨਾ, ਵੀ ਕੀ ਤੁਹਾਨੂੰ ਸਟ੍ਰੈਟਜੀ ਕਹਾਂ ਕਿ ਹਾਂਜੀ ਕਿਹੜੇ ਤਰੀਕੇ ਨਾਲ ਤੁਸੀਂ ਤਿਆਰੀ ਕਰਨੀ ਆ, ਕਿਉਂਕਿ ਮੈਨੂੰ ਖੁਦ ਨੂੰ ਮੇਰੇ ਕੋਲ ਟਾਈਮ ਨਹੀਂ ਮਿਲ ਰਿਹਾ ਕਿ ਮੈਂ ਤਿਆਰੀ ਕਰ ਸਕਾਂ, ਹੈ ਨਾ। ਸੋ ਇਹੀ ਚੀਜ਼ ਮੈਂ ਤੁਹਾਨੂੰ ਕਹਾਂਗਾ ਕਿ ਹਾਂਜੀ, ਜੇਕਰ ਤੁਹਾਨੂੰ ਟਾਈਮ ਮਿਲ ਰਿਹਾ, ਜੇਕਰ ਤੁਹਾਡਾ ਡਿਪਾਰਟਮੈਂਟ ਇੱਦਾਂ ਦਾ ਹੈਗਾ ਕਿ ਤੁਸੀਂ ਘਰੇ ਜਾ ਕੇ ਕਰ ਸਕਦੇ ਹੋ, ਹੈ ਨਾ, ਤਿਆਰੀ, ਅਤੇ ਤੁਹਾਡੇ ਕੋਲੇ ਵਰਕਲੋਡ ਤੁਹਾਡੇ ਡਿਪਾਰਟਮੈਂਟ 'ਚ ਹੈ ਨਹੀਂ ਗਾ, ਤਾਂ ਤੁਸੀਂ ਮਤਲਬ ਬਹੁਤ ਸਮਝਦਾਰ ਹੋ, ਤੁਹਾਨੂੰ ਪਤਾ ਵਾ ਕਿ ਹਾਂਜੀ ਕਿਸ ਤਰ੍ਹਾਂ ਤਿਆਰੀ ਕਰਦੇ ਆ, ਕਿਉਂਕਿ ਤੁਸੀਂ ਆਲਰੇਡੀ ਇੱਕ ਪੇਪਰ ਕਲੀਅਰ ਕੀਤਾ, ਕਿਉਂਕਿ ਤਜਰਬਾ ਹੈਗਾ ਤੁਹਾਡੇ ਕੋਲੇ, ਤਾਂ ਤੁਸੀਂ ਬਹੁਤ ਹੀ ਆਰਾਮ ਨਾਲ ਪੇਪਰ ਕਰ ਸਕਦੇ ਹੋ, ਕੱਢ ਸਕਦੇ ਹੋ ਗਰੁੱਪ ਬੀ ਦਾ। ਬਾਕੀ ਜਿਹੜੇ ਦੋਸਤ ਇਸ ਟਾਈਮ ਸੰਘਰਸ਼ ਕਰ ਰਹੇ ਨੇ, ਤਿਆਰੀ ਕਰ ਰਹੇ ਨੇ, ਤਾਂ ਆਪਦੀ ਤਿਆਰੀ ਜਾਰੀ ਰੱਖੋ। ਆਪਣੇ ਚੈਨਲ ਵੱਲੋਂ ਬਾਕੀ ਸਬਜੈਕਟ ਨੂੰ ਲੈ ਕੇ ਤਾਂ ਮੈਂ ਅਜੇ ਤੱਕ ਤੁਹਾਡੇ ਨਾਲ ਕੋਈ ਵੀ ਵਾਅਦਾ ਨਹੀਂ ਕਰੂੰਗਾ। ਕੋਸ਼ਿਸ਼ ਮੈਂ ਕਹਿ ਰਿਹਾ ਕਿ ਕੋਸ਼ਿਸ਼ ਜ਼ਰੂਰ ਕਰੂੰਗਾ ਕਿ ਅਗਲੇ ਆਉਣ ਵਾਲੇ ਪੇਪਰਾਂ ਲਈ ਕੁਛ ਨਾ ਕੁਛ ਤੁਹਾਨੂੰ ਆਉਣ ਵਾਲੇ, ਜਿੱਦਾਂ ਕਿ ਕੁਛ ਦੋਸਤਾਂ ਨੂੰ ਜੋਗ੍ਰਾਫੀ ਤੋਂ ਜਾਂ ਇਕਨੋਮਿਕਸ ਤੋਂ ਥੋੜ੍ਹੀ ਬਹੁਤ ਦਿੱਕਤ ਹੋਈ ਹੈ, ਮੈਂ ਕੋਸ਼ਿਸ਼ ਕਰਾਂਗਾ ਕਿ ਹਾਂਜੀ ਇਸ ਦੇ ਉੱਤੇ ਕੋਈ ਨਾ ਕੋਈ ਇਹੋ ਜਿਹਾ ਕੰਟੈਂਟ ਤਿਆਰ ਕਰਾਂ, ਹੈ ਨਾ, ਜਾਂ ਵੀਡੀਓ ਜਾਂ PDF, ਜਿਹਦੇ ਵਿੱਚ ਕਿ ਤੁਹਾਨੂੰ ਉਹਦਾ ਫਾਇਦਾ ਮਿਲੇ। ਪਰ ਮੈਂ ਇਸ ਟਾਈਮ ਦੇ ਉੱਤੇ ਤੁਹਾਡੇ ਨਾਲ ਪ੍ਰੋਮਿਸ ਇਸ ਚੀਜ਼ ਦਾ ਨਹੀਂ ਕਰਾਂਗਾ, ਹੈ ਨਾ। ਹਿਸਟਰੀ ਮੈਂ ਤੁਹਾਨੂੰ ਕਰਾਈ ਆ, ਪੋਲੀਟੀ ਮੈਂ ਤੁਹਾਨੂੰ ਕਰਵਾਈ ਆ, ਪੰਜਾਬ GK ਮੈਂ ਤੁਹਾਨੂੰ ਕਰਵਾਈ ਆ, ਕੁਐਸਚਨ ਆਏ ਵੀ ਨਹੀਂ ਇਹਨਾਂ 'ਚੋਂ, ਕਰੰਟ ਅਫੇਅਰ ਮੈਂ ਤੁਹਾਨੂੰ ਕਰਵਾ ਰਿਹਾ ਵਾਂ, ਹੈ ਨਾ। ਤਾਂ ਇਹ ਸਾਰੀਆਂ ਚੀਜ਼ਾਂ ਤੁਸੀਂ ਆਪਣੇ ਚੈਨਲ ਤੋਂ ਕਰ ਸਕਦੇ ਹੋ। ਥੋੜ੍ਹਾ ਐਫਰਟ ਤੁਹਾਨੂੰ ਖੁਦ ਵੀ ਕਰਨਾ। YouTube ਦੇ ਉੱਤੇ ਬਹੁਤ ਕੁਛ ਪਿਆ ਵਾ, ਤੁਸੀਂ ਸਰਚ ਕਰੋਗੇ ਨਾ ਅੱਜ ਜਾ ਕੇ ਜੋਗ੍ਰਾਫੀ ਦੇ ਲੈਕਚਰ, ਤੁਹਾਨੂੰ 25-30 ਮਤਲਬ ਟੀਚਰਾਂ ਦੇ ਮਿਲ ਜਾਣਗੇ, ਜਿਹਦੇ ਤੁਹਾਨੂੰ ਸਮਝ ਆਉਣਗੇ, ਤੁਸੀਂ ਉਹਨਾਂ ਨੂੰ ਕਰ ਸਕਦੇ ਹੋ। ਸੋ ਕਰੰਟ ਅਫੇਅਰ ਦੀ ਜ਼ਿੰਮੇਵਾਰੀ ਮੈਂ ਤੁਹਾਡੇ ਨਾਲ, ਹੈ ਨਾ, ਲੈ ਲਈ ਆ, ਅਤੇ ਬਹੁਤ ਜਲਦ ਆਪਾਂ ਤੁਹਾਡੇ ਲਈ, ਜਨਵਰੀ ਮਹੀਨਾ ਖਤਮ ਹੋਣ ਵਾਲਾ ਵਾ, ਹੈ ਨਾ, ਤਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਪਾਂ ਕਰੰਟ ਅਫੇਅਰ। ਬਾਕੀ ਆਲ ਦੀ ਬੈਸਟ ਸਾਰੇ ਕੈਂਡੀਡੇਟਸ ਨੂੰ। ਐਡਵਰਟਾਈਜ਼ਮੈਂਟ ਨੰਬਰ 5, ਅਗਲੀਆਂ ਆਉਣ ਵਾਲੀਆਂ ਪਟਵਾਰੀ, ਪੰਜਾਬ ਪੁਲਿਸ ਅਤੇ ਜੋ ਵੀ ਅਜੇ ਮਤਲਬ ਪੋਸਟਾਂ ਨੋਟੀਫਿਕੇਸ਼ਨ ਆਊਟ ਹੋਣੇ ਨੇ, ਉਹਨਾਂ ਲਈ ਸਾਰੇ ਕੈਂਡੀਡੇਟਸ ਨੂੰ ਆਲ ਦੀ ਬੈਸਟ। ਆਪਣੀ ਤਿਆਰੀ ਜਾਰੀ ਰੱਖੋ, ਡੀਮੋਟੀਵੇਟ ਨਾ ਹੋਵੋ। ਜਿਹੜੇ ਦੋਸਤਾਂ ਦੇ ਵਧੀਆ ਨੰਬਰ ਬਣੇ ਨੇ, ਸੋਹਣੀ ਤਿਆਰੀ ਕਰਕੇ ਉਹ ਗਏ ਸੀਗੇ, ਹੈ ਨਾ, ਅਤੇ ਪੇਪਰ ਵੀ ਵਧੀਆ ਹੋਈ ਆ, ਤਾਂ ਉਹਨਾਂ ਨੂੰ ਮੈਂ ਇਹੀ ਕਹਾਂਗਾ ਕਿ ਤੁਸੀਂ ਆਪਣੀ ਟਾਈਪਿੰਗ ਦੀ ਤਿਆਰੀ ਨਾਲ ਦੀ ਨਾਲ ਜਾਰੀ ਰੱਖੋ। ਕਿਤੇ ਇਹ ਨਾ ਹੋਵੇ ਕਿ ਅੱਜ ਤੁਸੀਂ 80-85 ਨੰਬਰ ਲੈ ਕੇ ਬੈਠੇ ਹੋ ਅਤੇ ਇਹ ਸੋਚੋ ਕਿ ਨਹੀਂ, ਕੱਟ ਆਫ ਤਾਂ 100 ਚਲੀ ਜਾਣੀ ਆ, ਐਕਸਾਈਜ਼ ਇੰਸਪੈਕਟਰ ਵਾਂਗੂ 95 96 ਚਲੀ ਜਾਣੀ ਆ, ਹੈ ਨਾ, 120 ਚੋਂ ਮੇਰਾ ਨੰਬਰ ਨਹੀਂ ਆਉਣਾ, ਮੈਂ ਟਾਈਪਿੰਗ ਨਹੀਂ ਕਰਨੀ, ਮੈਂ ਅਗਲੇ ਪੇਪਰ ਦੀ ਤਿਆਰੀ ਆ। ਅਗਲੇ ਪੇਪਰ ਦੀ ਤਿਆਰੀ ਵੀ ਕਰੋ, ਪਰ ਨਾਲ ਦੀ ਨਾਲ ਥੋੜ੍ਹਾ ਬਹੁਤ ਨਾ ਤੁਸੀਂ ਟਾਈਪਿੰਗ ਜ਼ਰੂਰ ਕਰੋ। ਜੇਕਰ ਟਾਈਪਿੰਗ ਨਹੀਂ ਆਉਂਦੀ, ਪ੍ਰੈਕਟਿਸ ਜਾਰੀ ਰੱਖੋ। ਸੋ ਆਲ ਦੀ ਬੈਸਟ ਸਾਰੇ ਕੈਂਡੀਡੇਟਸ ਨੂੰ, ਧੰਨਵਾਦ ਜੀ।